ਤੋਂ ਇੱਟਾਂ ਡਿੱਗਦੀਆਂ ਚੋਂਦਾ ਏ। ਬੁਰੇ ਹਾਲ ਏ, ਕੋਈ ਪੁੱਛੋ ਨਾ। ਮੈਂ ਤੁਹਾਡੇ ਅੱਗੇ ਬੇਨਤੀ, ਮੇਰੇ ਪੁੱਤ ਖੜ ਗਏ। ਇਹਨਾਂ ਮੁੰਡਿਆਂ ਨੂੰ 4 ਦਿਨ ਹੋ ਗਏ ਮੇਰੇ ਪਿੱਛੇ ਆਉਂਦੇ ਨਾ, ਮਾਂ ਤੂੰ ਨਹੀਂ ਘਬਰਾ, ਮਾਂ ਤੂੰ ਨਹੀਂ ਘਬਰਾ।
ਕੋਈ ਗੱਲ ਨਹੀਂ ਆਂਟੀ, ਨਾਲ ਆ ਕੋਈ ਚੀਜ਼ ਪਾ ਲਓ।
ਕਰੋੜਾਂ ਚ ਮੇਰਾ ਪੁੱਤ, ਤੁਹਾਡੀ ਮੇਰੀ ਭਰੀ ਝੋਲੀ ਆ, ਮਹਾਰਾਜ ਤੁਹਾਡੇ ਪੈਰਾਂ ਤੋਂ ਬਚਾ।
ਕਿਉਂਕਿ ਆਪਾਂ ਦੇਖੋ ਤੁਹਾਡੇ ਕੋਲ ਆਣਾ ਸੀਗਾ, ਅਸੀਂ ਆ ਨਹੀਂ ਸਮਝਿਆ, ਅਸੀਂ ਖਾਲੀ ਹੱਥ, ਅਸੀਂ ਖਾਲੀ ਹੱਥ ਨਾ ਜਾਈਏ।
ਨਹੀਂ ਪੁੱਤ, ਮੇਰੇ ਕੋਲ ਬਹੁਤ, ਮੈਨੂੰ ਨਾ ਆ ਕਰੋੜਾਂ ਤੋਂ ਉੱਤੇ ਮਿਲ ਗਏ, ਮੇਰੇ ਪੁੱਤ ਮੇਰੇ ਨਾਲ ਖੜ ਗਏ।
ਨਹੀਂ ਆਂਟੀ, ਰੋਵੋ ਨਾ, ਦੇਖੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਆਂਟੀ, ਰੋਵੋ ਨਾ, ਰੋਵੋ ਨਾ ਆਂਟੀ, ਕੋਈ ਗੱਲ ਨਹੀਂ। ਪੈਸੇ ਕਰਕੇ ਇਲਾਜ ਅੰਕਲ ਦਾ ਰੁਕ ਗਿਆ, ਵੀਰੇ ਦੀ ਵੀ ਦਵਾਈਆਂ ਕਰਕੇ ਖੁਰਾਕਾਂ ਲੈ ਕੇ ਆ ਰਹੇ ਹੋ। ਕੋਈ ਵੀ ਨਹੀਂ ਆਇਆ?
ਕੋਈ ਨਹੀਂ ਆਇਆ। ਮੈਨੂੰ ਕਿਸੇ ਨੇ 1 ਰੁਪਈਆ ਸਹਾਰਾ ਨਹੀਂ ਦਿੱਤਾ ਵੀ ਤੇ ਡੇਲੀ ਮੇਰੀ ਲੇਬਰ ਨੇ ਫੇਰ ਵੀ ਦੇ ਰਖਾਇਆ, ਤੂੰ ਘਬਰਾਉਣਾ ਨਹੀਂ, ਅਸੀਂ ਨਾਲ ਜਿੰਨਾ ਕੰਮ।
ਵੱਡੇ ਵੱਡੇ ਮਹਿਲਾਂ ਦੇ ਗੇਟ ਦੇਖਣ ਨੂੰ ਇਹ ਵੀ ਗੇਟ ਦੇਖ ਲੈਣਾ ਚਾਹੀਦਾ ਵਾ। ਘਰ ਦੇ ਹਾਲਾਤ ਮੂੰਹੋਂ ਬੋਲ ਕੇ ਬਿਆਨ ਕਰਦੇ ਪਏ ਸੀ ਕਿ ਪਰਿਵਾਰ ਨੂੰ ਮਦਦ ਦੀ ਲੋੜ ਹੈ। ਘਰੇ ਬਾਥਰੂਮ ਤਾਂ ਸੀਗਾ, ਪਰ ਬਾਥਰੂਮ 'ਚ ਗੇਟ ਨਹੀਂ ਸੀਗਾ।
ਅੱਗੇ ਤੁਹਾਨੂੰ ਦੱਸਿਆ ਵੀ।
ਇਹ ਘਰ ਲੁਧਿਆਣਾ Dugri Dhandra Road ਸ਼ਹੀਦ ਭਗਤ ਸਿੰਘ ਨਗਰ ਵਿੱਚ ਹੈਗਾ ਵਾ। ਜਦੋਂ ਸਾਡੀ ਟੀਮ ਇਨਕੁਆਇਰੀ ਕਰਨ ਤੇ ਗਈ ਸੀਗੀ, ਇਹਨਾਂ ਨਾਲ ਗੱਲਬਾਤ ਕੀਤੀ ਸੀ, ਉਹ ਤੋਂ ਬਾਅਦ ਅਸੀਂ ਅੱਜ ਪਹੁੰਚੇ ਸੀਗੇ ਇਹਨਾਂ ਵੱਲ।
ਤੋਂ ਇੱਟਾਂ ਡਿੱਗਦੀਆਂ ਚੋਂਦਾ ਏ। ਪੁੱਤ ਬੁਰੇ ਹਾਲ ਏ, ਕੋਈ ਪੁੱਛੋ ਨਾ। ਮੈਂ ਤੁਹਾਡੇ ਅੱਗੇ ਬੇਨਤੀ, ਮੇਰੇ ਪੁੱਤ ਖੜ ਗਏ। ਬੁਰੇ ਹਾਲ ਏ, ਕੋਈ ਪੁੱਛੋ ਨਾ। ਮੈਂ ਤੁਹਾਡੇ ਅੱਗੇ ਬੇਨਤੀ, ਮੇਰੇ ਪੁੱਤ ਖੜ ਗਏ।
ਆਂਟੀ ਜੀ ਇਕੱਲੇ ਕਮਾਉਣ ਵਾਲੇ ਨੇ ਤੇ ਅੰਕਲ ਨੂੰ ਵੀ ਆਪਰੇਸ਼ਨ ਦੱਸਤਾ ਵਾ। ਵੀਰੇ ਦੀ ਸਪੈਸ਼ਲੀ ਬਲੈਸਡ ਨੇ, ਇਹਨਾਂ ਦਾ ਟ੍ਰੀਟਮੈਂਟ ਰੁਕਿਆ ਹੋਇਆ ਵਾ ਕਿੰਨੇ ਟਾਈਮ ਤੋਂ, ਪੈਸੇ ਕਰਕੇ ਇਲਾਜ ਨਹੀਂ ਕਰਾ ਪਾ ਰਹੇ, ਘਰੇ ਬੈਠੇ ਨੇ। ਘਰ ਦੇ ਹਾਲਾਤ ਤੁਸੀਂ ਦੇਖਦੇ ਪਏ ਹੋ ਕਿ ਕਿਵੇਂ ਕਿਵੇਂ ਪਰਿਵਾਰ ਇੰਨੀ ਮੁਸ਼ਕਿਲਾਂ ਨਾਲ ਕਰਦਾ ਪਿਆ ਵਾ। ਤੇ ਬਾਕੀ ਪਰਿਵਾਰ ਨੂੰ ਸੱਚੀ ਲੋੜ ਹੈ, ਇਹਨਾਂ ਦੀ ਹੈਲਪ ਕਰੋ ਆ ਕੇ। ਇਹ ਪਰਿਵਾਰ ਲੁਧਿਆਣਾ ਆਪਣੇ Dugri Dhandra Road ਸ਼ਹੀਦ ਭਗਤ ਸਿੰਘ ਨਗਰ ਵਿੱਚ ਹੈਗਾ ਵਾ ਤੇ ਅਸੀਂ ਇਹ ਨੰਬਰ ਮੈਂਸ਼ਨ ਕਰ ਦਿੰਦੇ ਹਾਂ ਆਪਣਾ। ਦੇਖੋ, ਇੱਥੇ ਸਾਨੂੰ ਆ ਕੇ ਵੀ ਇਦਾਂ ਮਹਿਸੂਸ ਹੋਇਆ ਕਿ ਪਰਮਾਤਮਾ ਬਿਮਾਰੀ ਤੇ ਗਰੀਬੀ ਇੱਕ ਘਰ ਵਿੱਚ ਇਕੱਠੇ ਨਾ ਕਰੀ ਦੇ। ਦੇਖੋ ਕਿਵੇਂ ਆਂਟੀ, ਦੇਖੋ ਦੋ ਦੋ ਮਰੀਜ਼ ਬੈਠੇ ਹੋਏ ਨੇ ਇੱਕ ਹਿਸਾਬ ਨਾਲ। ਅੰਕਲ ਦੀ ਵੀ ਦੇਖੋ ਆਪਰੇਸ਼ਨ ਦੱਸਤਾ ਹੋਇਆ ਵਾ, ਉੱਪਰ ਦਵਾਈ ਜੋਗੇ ਪੈਸੇ ਹੈ ਨਹੀਂ ਗੇ, ਵੀਰੇ ਦੀ ਦਵਾਈ ਰੁਕੀ ਹੋਈ ਹੈ। ਸੋ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ ਹੀ ਹੱਥ ਜੋੜ ਕੇ ਕਿ ਕੋਈ ਵੀ ਦਾਨੀ ਸੱਜਣ ਜਿਹੜਾ ਵੇਖਦਾ, ਇਹਨਾਂ ਦੀ ਆ ਕੇ ਮਦਦ ਕਰੋ। ਸਾਡੇ ਨੰਬਰ ਮੈਂਸ਼ਨ ਨੇ ਆਪੇ।
ਇਹ ਤੁਹਾਡਾ ਭਰਾ ਹੈ ਦਿਮਾਗੀ। ਬਾਹਰ ਤੋਂ ਹੌਲੀ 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 ਹੋ ਜਾਣਗੇ ਠੀਕ।
ਹਾਂਜੀ।
ਪਰ ਬਸ।
ਅੱਛਾ, ਪਹਿਲੇ ਬੁਖਾਰ ਹੋਇਆ ਸੀਗਾ?
ਹਾਂਜੀ, ਦਿਮਾਗ ਫਿਰ ਨਾ ਬੁਖਾਰ ਚੜਿਆ, ਬੁਖਾਰ ਤੋਂ ਹੌਲੀ ਹੌਲੀ ਕਹਿੰਦੇ ਮੇਰਾ ਗਲਾ ਨਹੀਂ ਫੜਿਆ ਜਾਂਦਾ ਥੋੜਾ ਥੋੜਾ। ਮੈਂ ਦਵਾਈ ਕਰਕੇ ਖੁਸ਼ ਗਿਆ।
ਹਾਂਜੀ।
ਮੈਂ ਉਸੇ ਉਹਦੇ ਤੋਂ ਫਿਰ ਇੱਕਦਮ ਹੀ ਹੋ ਗਿਆ।
ਅੱਛਾ, ਇੱਕਦਮ?
ਇੱਕਦਮ ਹੀ ਹੋ ਗਿਆ। ਇੰਨੀ ਪਰੇਸ਼ਾਨ ਹੋ ਗਈ ਨਾ, ਸਮਝੋ ਵੀ ਰੋਟੀ ਤੋਂ ਵੀ, ਦਵਾਈ ਤੋਂ ਵੀ ਹੋ ਗਈ।
ਪਾਣੀ ਢੱਕ ਦੇ।
ਢੱਕ ਦੇ। ਲੱਗ ਤੇ ਪਾਣੀ। ਵੀ ਮੈਂ ਤਾਂ ਪਤਾ ਨਹੀਂ ਲੱਗੀ ਜਿੱਦਾਂ ਦੀ ਮੈਂ ਉੱਥੋਂ ਵੀ ਡਿੱਗ ਡਿੱਗ। ਪੁੱਤ ਮੈਂ ਜਦੋਂ ਪੈਸੇ ਹੋਈ ਜਾਂਦੇ ਉਵੇਂ ਉਵੇਂ ਲਈ ਆਉਂਦੀ। ਦੇਖੋ ਇੱਕਦਮ ਜਿਵੇਂ ਕੋਈ ਚੀਜ਼ 500 ਵੀ ਆਇਆ, ਦੋ ਦੋ ਖੁਰਾਕਾਂ ਵੀ ਲੈਂਦਾ, ਤਿੰਨ ਤਿੰਨ ਵੀ ਲੈਂਦੀ, ਚਾਰ ਚਾਰ, ਜਿਵੇਂ ਜਿਵੇਂ ਮੇਰੇ ਕੋਲ ਆਉਂਦੇ ਆ ਉਵੇਂ ਮੈਂ ਆਪਣੇ।
ਅੱਛਾ, ਦੋ ਦੋ ਖੁਰਾਕਾਂ ਕਰਕੇ, ਖੁਰਾਕਾਂ ਕਰਕੇ ਲੈ ਕੇ ਆਉਂਦੇ ਹੋ?
ਹਾਂਜੀ।
ਲਓ, ਟੈਸਟ ਤੁਸੀਂ ਦਿਖਾਓ ਸਾਨੂੰ। 2 ਸਾਲ ਤੋਂ ਅੰਕਲ ਪ੍ਰੋਬਲਮ? 2 ਸਾਲ ਤੋਂ ਦਿੱਕਤ ਚੱਲਦੀ ਪਈ ਅੰਕਲ?
ਹੈਂ?
ਅਰੇ, ਉਹਦੇ ਵਿੱਚ ਨਾ ਪੁੱਤ ਮੈਂ ਪ੍ਰਾਈਵੇਟ ਵੀ ਲੈਂਦੀ ਰਹੀ, ਫਿਰ ਜੋ ਦੁੱਖ ਵਧਿਆ ਨਾ, ਫਿਰ ਮੈਂ ਇਹਨੂੰ ਪ੍ਰਾਈਵੇਟ ਵਿਖਾ ਕੇ ਆ ਜੱਤੀ ਹਸਪਤਾਲ ਮਾਡਲ ਟਾਊਨ ਲੈ ਗਈ। ਫਿਰ ਮਾਡਲ ਟਾਊਨ ਤੋਂ ਆ ਕੇ ਕਹਿੰਦੇ ਮੇਰਾ ਕੰਨ ਆ ਦੁਖਦਾ। ਉਹ ਕਹਿੰਦਾ ਵੀ ਬੇਟੇ, ਤੁਸੀਂ, ਮੈਂ ਚੰਗੀ ਲੱਗਦੀ ਨਾ?
ਅਨਮੋਲ, ਨਹੀਂ, ਨਹੀਂ, ਕੋਈ ਨਹੀਂ, ਕੋਈ ਨਹੀਂ।
ਬਹਿ ਜਾਓ ਆਂਟੀ।
ਹਰਸ਼, ਬਹਿ ਜਾ।
ਤੁਸੀਂ ਬੈਠੋ, ਆਇਓ।
ਹਾਂ, ਫਿਰ ਮੈਨੂੰ ਕਹਿੰਦੇ ਸਾਰੇ ਵੀ ਤੂੰ ਹੱਬ ਗਈ ਹੈ, ਤੂੰ ਲੈ ਕੇ ਤੁਰੀ ਤੂੰ ਇੰਜ ਕਰ, ਉੱਥੋਂ ਲੈ ਗਈ ਹੈ, ਤੂੰ ਇਹਨੂੰ ਜਾਂ ਸਿਵਲ ਚ ਸਰਕਾਰੀ ਆ, ਫਿਰ ਮੈਂ ਉੱਥੇ ਜਾ।
ਆਪਣੀ ਕਿਡਨੀਆਂ ਦੀ ਸਕੈਨਾਂ ਕਰਾਈਆਂ ਸਾਰੀਆਂ?
ਹਾਂਜੀ, ਸਭ ਕੁਝ ਹੈ। ਆਓ ਬੈਠੋ।
ਕਿੱਥੋਂ ਕਰਾਈਆਂ ਸਕੈਨਾਂ?
ਆਹ, ਇੱਕ ਤਾਂ ਉਹਨਾਂ ਨੇ ਸਰਕਾਰੀ ਵਾਲਿਆਂ ਨੇ ਕੀਤੀਆਂ।
ਕਿਹੜੇ ਹਸਪਤਾਲ, ਸਿਵਲ ਚ?
ਸਿਵਲ 'ਚ।
ਅੱਛਾ।
ਹੈਂ, ਦੋ ਫਿਰ ਪ੍ਰਾਈਵੇਟ ਵਾਲਿਆਂ ਨੇ ਕਰਾਈਆਂ ਸਾਡੇ ਕੋਲ।
ਅੱਛਾ।
ਹਾਂ। ਰੋਜ਼ ਮੈਂ ਜਾਣਾ, ਰੋਜ਼ ਉਸ ਭੀੜ ਹੁੰਦੀ ਸੀ, ਵਾਰੀ ਹੁੰਦੀ ਨਹੀਂ ਸੀ ਮੇਰੀ ਛੇਤੀ।
ਠੀਕ ਹੈ।
ਇੱਦਾਂ ਇੱਦਾਂ ਕਰਕੇ ਧੱਕੇ ਖਾਧੇ ਬਹੁਤ। ਰੋਟੀ ਖਾਣ ਲੱਗ ਪਏ ਮਾੜੀ ਮਾੜੀ, ਦਲੀਆ ਖਾਣ ਲੱਗ ਪਏ, ਪਾਣੀ ਨਹੀਂ ਸੀ ਲੰਘਦਾ, ਉਹਦੀ ਦਵਾਈ ਨਾਲ ਫਰਕ ਪੈ ਗਿਆ।
ਨਹੀਂ, ਇਲਾਜ ਵੈਸੇ ਚੱਲਿਆ ਕਿੱਥੋਂ? ਫਰੀਦਕੋਟ ਤੋਂ ਇਲਾਜ ਚੱਲਿਆ?
ਹਾਂਜੀ, ਫਰੀਦਕੋਟ ਦੀ, ਉਹਨਾਂ ਦੀ ਦਵਾਈਆਂ ਹੀ।
ਅੱਛਾ, ਤੇ ਉਹਨਾਂ ਨੇ ਕੀ ਕੀ ਗੱਲ ਹੋਈ ਸੀ ਉੱਥੇ ਜਾ ਕੇ, ਤੁਸੀਂ ਦੱਸੋ।
ਉੱਥੋਂ ਮੈਂ ਜੋ ਗਈ ਆ ਤੇ ਬੇਟੇ ਮੇਰੀ ਬਿਲਕੁਲ ਗੌਰ ਨਹੀਂ ਹੋਈ। ਤੀਜੀ ਮੰਜ਼ਿਲ ਤੇ ਮੈਂ ਜਾਂਦੀ ਸਾਂ, ਟੈਸਟ ਕਰਾ ਕੇ ਆਉਂਦੀ ਸਾਂ, ਫਿਰ ਨੀਚੇ ਆਉਂਦੀ ਸਾਂ, ਫਿਰ ਸਮਾਨ ਤੇ ਧਿਆਨ ਰੱਖਣਾ, ਫਿਰ ਇਹਨਾਂ ਨੂੰ ਲੈ ਕੇ ਆਉਣਾ, ਕਦੀ ਕਿਤੇ ਜਾਣਾ, ਫਿਰ ਲੈ ਜਾਣਾ ਚੁੱਕ ਕੇ, ਫਿਰ ਲੈ ਕੇ ਆਉਣਾ। ਫਿਰ ਮੈਂ ਅਖੀਰ ਤੇ ਮੁੰਡੇ ਨੂੰ ਆਖਿਆ, "ਪੁੱਤ, ਮਾੜੀ ਮੋਟੀ ਗੌਰ ਕਰ, ਤੂੰ ਮੈਨੂੰ ਲੈ ਕੇ ਆਇਆ, ਤੂੰ ਮੇਰੀ ਕਾਹਦੀ ਗੌਰ ਨਹੀਂ ਕਰ ਰਿਹਾ ਵੀ ਮੇਰਾ ਆਦਮੀ ਚਲਿਆ ਗਿਆ?" ਫਿਰ ਉਹ ਕਹਿੰਦਾ, "ਤੂੰ ਸਮਾਨ ਮੰਗਾ, ਇਹਨਾਂ ਦਾ ਗਲਾ ਕਰਨਾ, ਉਹ ਪੈਪ ਪਾਉਣੇ ਆ, ਆਪਰੇਸ਼ਨ ਕਰਨਾ।" ਮੈਂ ਉਹਨਾਂ ਆਖਿਆ, "ਡਾਕਟਰ ਸਾਹਿਬ ਜੀ, ਦੇਖੋ, ਹੱਥ ਜੋੜ ਕੇ ਬੇਨਤੀ ਹੈ, ਇਹਨਾਂ 'ਚ ਤੇ ਜਾਨ ਹੈ ਨਹੀਂ ਕੋਈ, ਇਹਨੂੰ ਗਲੂਕੋਜ਼, ਕੋਈ ਖੂਨ ਚੜ੍ਹਾ ਲਓ, ਫੇਰ ਹੀ ਹੈ, ਇੰਨੇ ਚਿਰ ਹੋ ਗਿਆ।" ਉਹ ਕਹਿੰਦੇ, "ਨਹੀਂ, ਅਸੀਂ ਪੈਪ ਹੀ ਪਾਉਣਾ, ਪੰਡੀ ਜੀ ਨਹੀਂ ਬੰਡਲ ਲਾਇਆ ਕਰ।" ਮੇਰੇ 'ਚ ਕੋਈ ਹਿੰਮਤ ਹੀ ਨਹੀਂ, ਇਹਨਾਂ ਨੂੰ ਕੁਛ ਹੋ ਗਿਆ, ਮੈਂ ਕਿੱਧਰ ਜਾਵਾਂਗੀ? ਮੈਂ ਰੋਂਦੀ ਰਹੀ ਫਿਰ ਪੁੱਤ। ਫਿਰ 5 ਵਜੇ ਤੋਂ ਬਾਅਦ ਮੈਂ ਤੁਰ ਪਈ। ਉਹ ਕਹਿੰਦਾ, "5 ਵਜੇ ਤੂੰ ਗੁਰਦੁਆਰੇ ਰੋਟੀ ਖਾ।" ਮੇਰੇ 'ਚ ਹਿੰਮਤ ਨਹੀਂ, ਮੈਂ ਕਿੱਥੇ ਰਾਤ ਨੂੰ ਠੰਡ 'ਚ ਲੈ ਕੇ ਪਵਾਂਗੀ, ਕੀ ਕਰਾਂਗੀ?
ਮਤਲਬ ਉਹਨਾਂ ਨੇ ਫਾਈਨਲ ਤੁਹਾਨੂੰ ਕੀ ਕਹਿਤਾ ਸੀਗਾ?
ਫਾਈਨਲ ਉਹਨਾਂ ਨੇ ਆਖਿਆ ਸੀ ਵੀ ਇਹਨਾਂ ਆਪਰੇਸ਼ਨ ਹੋਣਾ।
ਆਪਰੇਸ਼ਨ ਹੋਣਾ।
ਹਾਂ, ਆਪਰੇਸ਼ਨ।
ਆਪਰੇਸ਼ਨ ਜੋਗੇ ਫਿਰ ਪੈਸਾ ਪੂਸਾ ਕੁਛ ਨਹੀਂ?
ਨਾ, ਜੋ ਉਹਨਾਂ ਨੇ ਗੌਰ ਹੀ ਨਹੀਂ ਕੀਤੀ, ਨਾਲ ਹੀ ਨਹੀਂ ਕਿ ਮੇਰੇ ਕੋਲ 1 ਰੁਪਈਆ ਨਹੀਂ। ਤੇ ਉਹ ਹੀ ਹਾਂਜੀ, ਇਕੱਲੀ।
ਇਕੱਲੇ ਸੀਗੇ ਤੁਸੀਂ ਉੱਧਰ? ਕਿੰਨਾ ਟਾਈਮ ਰਹਿ ਕੇ ਆਏ ਉੱਧਰ?
ਉਦੋਂ ਟਾਈਮ ਕੁਛ ਨਹੀਂ ਮੈਂ ਲੈ ਕੇ ਆਈ। ਫਿਰ ਮੈਂ ਗੱਡੀ ਕਰਾਈ, ਮੈਂ ਆ ਗਈ। ਜਦ ਮੇਰਾ ਦਿਲ ਹੀ ਟੁੱਟ ਗਿਆ, ਇਹਨਾਂ ਦੀ ਅੱਖਾਂ ਵੀ ਖੜੀ ਜਾ, ਮੈਂ ਕੀ ਕਰਾਂਗੀ? ਜੇ ਇਹਨਾਂ ਨੂੰ ਉਂਝ ਵੀ ਹੋ ਗਿਆ, ਫਿਰ ਵੀ ਇਹਨਾਂ ਤੂੜੀ ਦਾ ਬੰਨ੍ਹ ਦੇਣਾ। ਤੇ ਮੈਂ ਰੋਂਦੀ ਰਹੀ, ਮੇਰੇ ਬੱਚੇ ਵੀ ਰੁਲ ਜਾਣੇ, ਮੈਂ ਵੀ ਰੁਲ ਜਾਣਾ, ਮੈਂ ਆਪਣੇ ਰਸਤੇ 'ਚ ਹੀ ਹੋ ਜਾਏਗੀ ਇਹਨਾਂ ਨੂੰ ਵੇਖ ਵੇਖ ਕੇ। ਫਿਰ ਫੌਜੀ, ਮੇਰੇ ਫੌਜੀ ਕਹਿੰਦੇ, "ਤੁਸੀਂ ਘਰ ਚਲੇ ਜਾਓ, ਇਹਨਾਂ ਦੀ ਸੇਵਾ ਕਰੋ, ਜਿੰਨੀ ਹੋ ਸਕੇ ਸੇਵਾ ਕਰੋ, ਜੇ ਇਹਦੀ ਵਧੀ ਆ ਤੇ ਤੇਰੇ ਕਰਮਾਂ ਨੂੰ ਬਚ ਜੇ।"
ਬਿਲਕੁਲ, ਉਹ ਤਾਂ ਪਰਮਾਤਮਾ ਦੇ ਹੱਥ ਹੈ।
ਪੁੱਤ ਦੇਖ, ਮੈਂ ਇੱਕ ਪੁੱਤ ਨੇ ਜੱਗ ਤੁਸੀਂ ਪੁੱਤ ਜੋ, ਮੈਂ ਇਹੀ ਸੋਚਿਆ ਸੀ ਮੈਂ ਸੇਵਾ ਕਰਾਂਗੀ। ਮੈਂ ਹੁਣ ਕਿਸੇ ਪਾਸੇ ਨਾ ਭੇਜਾਂ, ਮੇਰੀ ਬਸ ਇੰਨੀ ਸਹੂਲਤ ਹੋ ਜਾਏ, ਇਹਨਾਂ ਨੂੰ ਕਮਜ਼ੋਰੀ।
ਫਰੀਦਕੋਟ ਤੋਂ ਤੁਸੀਂ ਕਦੋਂ ਲੈ ਕੇ ਆਏ ਸੀ?
ਇਹਨਾਂ ਨੂੰ ਹੋ ਗਏ
ਮਹੀਨੇ ਤੋਂ ਉੱਪਰ।
ਮਹੀਨੇ ਤੋਂ ਉੱਪਰ ਹੋ ਗਿਆ।
ਮਹੀਨੇ ਹੀ ਹੋ ਗਏ।
ਹਾਂਜੀ, ਆ ਵੀ ਵੇਖੋ, ਇਹਦੇ ਵਿੱਚ ਲਿਖੀ ਆ।
ਦਿਖਾਓ।
ਸਾਰੇ ਕਾਗਜ਼ ਆਹ ਆ ਫਰੀਦਕੋਟ, ਦੇਖੋ ਹਾਂ, ਤੇ ਲਿਖਿਆ ਹੈ ਕਿਹੜਾ ਫਰੀਦਕੋਟ ਦੇ ਕਾਗਜ਼।
ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ।
ਬੇਟੇ ਮਰਦਾ ਇਸ ਵਕਤ ਮੇਰੀ ਜਾਨ ਵੀ ਨਹੀਂ ਰਹਿ ਗਈ ਜਿਹੜੀ ਮੈਂ ਰੋਲ ਗਈ। ਮੇਰੀ ਲੇਬਰ ਨੂੰ ਪੁੱਛ, ਇਹਨਾਂ ਨੇ ਮੈਨੂੰ ਖੜਿਆ।
ਦਿਖਾਇਓ ਅੰਕਲ, ਕਿੱਥੇ ਪ੍ਰੋਬਲਮ ਆ ਰਹੀ ਹੈ ਤੁਹਾਡੇ?
ਆ ਲਾ ਲੋ ਲਾ।
ਥੋੜਾ ਨੇੜੇ ਆ ਜਾਓ।
ਦਿਖਾਓ ਆ ਵੀ ਉੱਪਰ।
ਆ ਪਿੱਛੇ ਉਹ ਹੋਇਆ ਨਾ ਜ਼ਖਮ ਜਿਹਾ?
ਹਾਂ, ਹੁਣ ਉਹ ਦਰਦ।
ਤੇ ਇੱਕਦਮ ਇੱਕਦਮ ਵੱਡਾ ਹੋਇਆ ਕਿਵੇਂ, ਕਿੰਨਾ ਟਾਈਮ?
ਪਹਿਲਾਂ ਇੰਨਾ ਕੁ ਹੋਇਆ, ਇੰਨੇ ਕੁ ਤੋਂ ਫਿਰ ਵੱਧਦਾ ਵੱਧਦਾ ਵੱਧ ਗਿਆ। ਮੈਂ ਉਹੀ ਤੇ ਦਵਾਈਆਂ ਲੈਂਦੀ ਕਰਦੀ ਸੀ ਵੀ ਚਲੋ ਆਰਾਮ ਆ ਜਾਏਗਾ, ਛੋਟਾ ਹੀ ਆ। ਫਿਰ ਇੱਥੇ ਇੱਕ ਜਗ੍ਹਾ ਗੁਰਦੁਆਰਾ ਸੀ, ਉੱਥੇ ਵੀ ਮੈਨੂੰ ਭੇਜਿਆ ਕਿਸੇ। ਕਹਿੰਦੇ ਉੱਥੇ ਜਾ। ਉੱਥੇ ਮੈਂ ਪੰਜ ਚੌਂਕੀਆਂ ਭਰੀਆਂ, ਬਾਬਾ ਜੀ ਦੀ ਅਰਦਾਸ ਕਰ, ਉੱਥੋਂ ਹੌਲੀ ਹੌਲੀ ਫਿਰ ਖਾਣ ਲੱਗ। ਉਹ ਕਹਿੰਦੇ ਭਰੋਸਾ ਰੱਖ ਕੇ ਜਾਏਂਗੀ। ਪੁੱਤ ਇਸ ਵਕਤ ਨਾ ਮੈਂ ਝੂਠ ਨਾ ਮਾਰੇ ਨਾ ਮਾਰਨਾ, ਮਹਾਰਾਜ ਤੋਂ ਡਰ। ਬਸ ਇਹਨਾਂ ਤੇ ਇਹੀ ਕਿਰਪਾ ਹੋ ਗਈ, ਦਵਾਈਆਂ ਖਾਈ ਜਾਣ, ਸੇਵਾ ਤਾਂ ਕਰਾਂਗੀ।
ਹਾਂਜੀ।
ਆਪਰੇਸ਼ਨ ਕਰਾ ਲੈਣਾ ਬੇਟੇ, ਇੰਨੇ 4 ਦਿਨ ਨਹੀਂ ਸੀ, ਇੱਕ ਦਿਨ ਨਹੀਂ ਸੀ ਘੜੀ ਘੜੀ।
ਹਾਂ।
ਹੁਣ ਮੈਨੂੰ ਹੌਸਲਾ ਤੇ ਕੰਮ ਕਰਨੀ, ਬੱਚਿਆਂ ਦੇ ਕੋਲ ਤਾਂ ਬੈਠੇ।
ਬਿਲਕੁਲ ਬਿਲਕੁਲ।
ਬੇਟੇ ਮੈਂ ਦਿਲ ਇੰਨਾ ਛੱਡਿਆ, ਮੈਨੂੰ ਫੌਜੀਆਂ ਪੰਜਣਗੇ ਬੀਬੀ।
ਤੁਸੀਂ ਕੰਮ ਕਰਦੇ ਹੋ?
ਮੈਂ ਲੇਬਰ ਤਾਂ ਤੁਸੀਂ।
ਲੇਬਰ ਦਾ ਕੰਮ ਕਰਦੇ?
ਹਾਂਜੀ, ਲੇਬਰ ਦਾ। ਕਦੀ ਵਿਆਹ ਨੂੰ ਮਿਲ ਗਿਆ, ਕੋਠੀਆਂ ਦਾ ਕਰ ਲਈ ਸਫਾਈ।
ਵੀਰੇ ਨੂੰ ਥੋੜੀ ਸਪੈਸ਼ਲੀ ਬਲੈਸਡ ਨੇ, ਮਤਲਬ ਦਿਮਾਗੀ ਤੌਰ ਤੇ ਥੋੜਾ ਜਿਹਾ।
ਹਾਂਜੀ, ਆ ਦਿਮਾਗੀ ਹੈ ਬੇਟੇ। ਦੇਖੋ ਜਿਹੜੀ ਗੱਲ ਕਹਿ ਰਹੀ ਮੈਂ ਉਹ ਕਹਾਂਗੀ। ਮੇਰੀ ਆਦਤ ਜਿੱਥੋਂ ਮਰਜ਼ੀ ਤੋਂ ਪੁੱਛੋ ਤੁਹਾਨੂੰ ਮੇਰੇ ਬਾਰੇ ਇਹੀ ਆਈ।
ਘਰੇ ਮਤਲਬ ਕਮਾਉਣ ਵਾਲੇ ਤੁਸੀਂ ਹੋ?
ਕੋਈ ਨਹੀਂ ਹੈਗਾ ਬੇਟੇ, ਮੈਂ ਹੀ ਕਮਾਉਣ ਵਾਲੀ ਹਾਂ। ਮੇਰਾ ਉਹਦੇ ਚ ਵੀ ਨਹੀਂ ਗੁਜ਼ਾਰਾ।
ਕਿੰਨੀ ਉਮਰ?
ਦਵਾਈਆਂ ਲਿਆਵਾ ਬੇਟੇ, 60 ਤੋਂ ਹੋਏਗੀ ਯਾਰ, 60। ਤੇ ਫਿਰ ਉਹਨਾਂ ਨੇ ਕਾਰਡ ਤੇ ਵੀ ਮੇਰੇ ਤੇ ਡਾਕਟਰੀ ਉਹ ਹੋਟਲ ਕਰਦੀ ਸੀ ਪਹਿਲੋਂ ਪਹਿਲੋਂ, ਜਦੋਂ ਬੱਚੇ ਛੋਟੇ ਸੀ। ਉਹਨਾਂ ਨੇ ਸਾਡੇ ਕਾਰਡ ਬਣਾਏ, ਉਹਨਾਂ ਦੀ ਉਮਰ ਲਿਖੀ ਜ਼ਿਆਦੀ। ਫਿਰ ਉਹ ਕਹਿੰਦੇ ਤੁਹਾਡੀ ਉਮਰ ਲਿਖਾਉਂਦੇ ਆ, ਹੌਲੀ ਹੌਲੀ ਪਿਲਸਣ ਲੱਗੇਗੀ, ਕਿੱਥੇ ਕਿੱਥੇ ਧੱਕੇ ਖਾਏਂਗੀ। ਬੱਚੇ ਮੇਰੇ ਛੋਟੇ ਸੀ ਬੇਟੇ, ਇਹਨਾਂ ਦੀ ਲਿਆਉਂਦੀ ਆ ਨਾ ਕਹਿਣਾ ਪਏ ਘਰ ਦੇ ਵਿੱਚ, ਮੈਂ ਆਪਣੀ ਲਿਆ ਸੀ। ਆਹ ਚੀਜ਼ਾਂ ਮੇਰੀਆਂ ਨਾ ਦਿਖਾਈਆਂ, ਆਹ ਦੇਖੋ ਮੈਂ ਆਪਣੀ ਦਵਾਈ, ਆਹ ਮੈਂ ਸਭ ਨੂੰ ਦਿਖਾਈ, ਸਭ ਕਿਹੜੀ ਕਿਹੜੀ ਤੁਹਾਨੂੰ ਸੱਟ ਦਿਖਾਵਾਂ ਮੈਂ ਬੇਟੇ। ਸੱਟਾਂ ਤੋਂ ਉੱਠੋ ਨਾ ਡਿੱਗ ਡਿੱਗ ਕੇ ਆਪਣਾ ਹੰਭ ਗਈ।
ਅੱਛਾ, ਉਹਦੇ ਹਸਪੀਟਲ ਚ ਲੱਗੇ ਹੋਏ।
ਹਾਂਜੀ, ਇਹਨਾਂ ਨੂੰ ਚੁੱਕ ਕੇ ਖੜਦੀ ਸੀ ਨਾ।
ਅੱਛਾ।
ਇਹਨਾਂ ਤੇ ਜਮਾਂ ਸੀ, ਉਹਦੀ ਵੀਡੀਓ ਨੀ ਦੇਖੀ, ਇਹਨਾਂ ਨੂੰ ਚੁੱਕ ਕੇ ਖੜਦੀ ਸੀ, ਇੱਦਾਂ ਕਰ ਲੈਂਦੀ ਸਾਂ, ਲੈ ਆਉਂਦੀ। ਜਦ ਮੇਰੀ ਹਿੰਮਤ ਹਾਰੀ, ਫਿਰ ਪਰ ਮੈਂ ਇਹਨਾਂ ਨੂੰ ਪੰਘਾੜਿਆ ਤੂੰ ਵੀ ਗੱਲ। ਮੈਂ ਹੁਣ ਮੈਂ ਹੌਲੀ ਹੌਲੀ ਉੱਥੋਂ ਇਹਨਾਂ ਨੂੰ ਲੈ ਕੇ ਆਪ ਹੀ
ਬਾਬਾ ਚਾਹ
ਨਹੀਂ ਨਹੀਂ ਵੀਰੇ, ਚਾਹ ਨਹੀਂ, ਬਸ।
ਮੇਰੇ ਆ ਪਾ ਲੋ।
ਓ ਤੂੰ ਚੁੱਪ ਕਰ, ਬਸ ਇਹ ਦਿਮਾਗ ਨਹੀਂ, ਜਿਹੜੀ ਗੱਲ ਆਈ ਕਹਿ ਦੇਣੀ। ਬੇਟੇ ਮੈਂ ਜਿਵੇਂ ਬੱਚੇ ਵੀ ਪਾਲੇ ਨੇ, ਇਹ ਵੀ ਕੰਮ ਤੇ ਜਾਂਦਾ ਸੀ, ਉਹ ਵੀ ਮੈਂ ਨੂੰ ਫਿਕਰ ਹੀ ਨਹੀਂ ਸੀ ਹੁੰਦਾ ਕਹੀ ਸੀ ਨਾ। ਅੱਜ ਜੇ ਦਿਨ ਮੇਰੇ ਤੇ ਪਏ ਨਾ, ਇੱਕ ਟਾਈਮ ਮੈਂ ਨਾ ਲੂਣ ਨਾਲ ਵੀ ਰੋਟੀ ਖਾਣੀ, ਮਿਰਚਾਂ ਘੋਲ ਕੇ। ਮੇਰੇ ਬੱਚੇ ਕਿਸੇ ਤੋਂ ਚੀਜ਼ ਮੰਗਦੇ, ਅੰਦਰ ਲੂਣ ਘੋਲ ਲੈਣਾ, ਮਿਰਚ ਘੋਲ ਲੈਣੀ, ਉਹਨਾਂ ਗੁਜ਼ਾਰਾ ਕਰ ਲੈਣਾ।
ਕੋਈ ਵੀ ਮਤਲਬ ਇਲਾਕੇ ਕੋਈ ਨਹੀਂ ਆਇਆ ਕਿ ਮਦਦ ਕਰਨ ਨੂੰ?
ਕੋਈ ਨਹੀਂ ਪੁੱਤ, ਜਿਨ੍ਹਾਂ ਨੂੰ ਭੇਜਿਆ ਨਾ।
ਜਿਵੇਂ ਪੈਸੇ ਕਰਕੇ ਇਲਾਜ ਅੰਕਲ ਦਾ ਰੁਕ ਗਿਆ, ਵੀਰੇ ਦੀ ਵੀ ਦਵਾਈਆਂ ਕਰਕੇ ਖੁਰਾਕਾਂ ਲੈ ਕੇ ਆ ਰਹੇ ਹੋ, ਕੋਈ ਵੀ ਨਹੀਂ ਆਇਆ?
ਕੋਈ ਨਹੀਂ ਆਇਆ। ਮੈਨੂੰ ਕਿਸੇ ਨੇ 1 ਰੁਪਈਆ ਸਹਾਰਾ ਨਹੀਂ ਦਿੱਤਾ ਵੀ ਤੂੰ ਡੇਲੀ ਰੱਖ। ਮੇਰੀ ਲੇਬਰ ਨੇ ਫੇਰ ਵੀ ਦੇ ਰਖਾਇਆ, ਤੂੰ ਘਬਰਾਉਣਾ ਨਹੀਂ, ਅਸੀਂ ਨਾਲ ਜਿੰਨਾ ਕੰਮ ਕਰਾਂਗੇ ਨਾ, 2-3 ਦਿਨ ਹੋ ਗਏ ਲਾਇਆ। ਨਹੀਂ ਬੀਬੀ, ਘਬਰਾਉਣਾ ਨਹੀਂ, ਰੋਣਾ ਨਹੀਂ ਤੂੰ। ਬਸ ਕਦੀ ਕਿਸੇ ਤੋਂ ਫੜ ਲੈਣੀ ਪੈਸੇ, ਕਦੀ ਕਿਸੇ ਤੋਂ ਦਵਾਈ ਲਈ ਹੋਣੀ, ਉਹਨਾਂ ਨੇ ਕਹਿੰਦੀ ਜਦੋਂ ਮੇਰਾ ਆਏਗੀ ਪੈਸੇ ਤੁਹਾਨੂੰ ਦਾਂਗੇ। ਵੀ ਜੇ ਕੰਮ ਕਰ ਥੋੜ੍ਹੇ ਥੋੜ੍ਹੇ ਅੱਗੇ ਅੱਗੋਂ ਫੇਰ ਬੰਦਾ ਫੜ ਲੈਣੀ। ਪੁੱਤ ਗੁਜ਼ਾਰਾ ਤਾਂ ਹੁਣ ਕਰਨਾ ਮੈਂ। ਪੁੱਤ ਉਹ ਟਾਈਮ ਜਿਹੜੇ ਮੇਰੇ ਉੱਥੋਂ ਆਏ ਨਾ, ਉਹ ਟਾਈਮ ਤਾਂ ਮੈਂ ਜ਼ਿੰਦਗੀ 'ਚ ਵੀ ਨਹੀਂ ਭੁੱਲਣਾ। ਜੋ ਮੈਂ ਲੈਟਰਿਨ 'ਚ ਜਾਂਦੀ ਹਾਂ, ਉਦੋਂ ਪੁੱਤ ਉੱਥੇ ਰੋਂਦੀ ਹਾਂ, ਬਾਹਰ ਆ ਕੇ ਮੂੰਹ ਧੋ ਲੈਂਦੀ ਨਾ, ਦਿਲ 'ਚ ਨਾ ਆਵੇ। ਕੀ ਕਰਾਂ ਫਿਰ? ਹੁਣ ਬੀਬੀਆਂ ਤਰੀ ਆਈਆਂ ਵੇਖੋ। ਮੈਂ ਕਿਹਾ, ਪੁੱਤ ਮੈਂ ਤਾਂ ਨਾ ਮਹਾਰਾਜ ਮੇਰੇ ਦੁਸ਼ਮਣ ਤੇ ਵੀ ਟਾਈਮ ਲਈ ਜੋ ਮੇਰੇ ਤੇ। ਬਹੁਤ ਮਾੜੇ ਹਾਲਾਤ ਆ ਗਏ ਮੇਰੇ, ਜਿੰਨੇ ਮੇਰੇ ਆਏ ਨਾ ਬੇਟੇ, ਇੰਨੇ ਕਿਸੇ ਦੇ ਦੁਸ਼ਮਣ ਦੇ 10 ਛਿੱਤਰ ਮਾਰਨ। ਪੁੱਤ ਮੈਨੂੰ ਉਹਦਾ ਵੀ ਦੁੱਖ ਨਾ ਵਿਖਾ। ਉਹਨਾਂ ਦੇ ਪੈਰਾਂ ਪਿੱਛੇ ਮੇਰਾ ਪਰਿਵਾਰ ਵੀ ਠੀਕ ਆ।
ਹੁਣ ਖਾਂਦੇ ਪੀਂਦੇ ਫਿਰ ਕਿਵੇਂ ਫਿਰ?
ਹੁਣ ਖਾਂਦੇ ਉਹਨੂੰ ਰੋਟੀ ਕੁੱਟ ਦੇਣੀ ਆ।
ਅੱਛਾ, ਕੁੱਟ ਕੇ ਦੇਣੀ ਆ?
ਹਾਂਜੀ, ਬਰੀਕ ਬਿਲਕੁਲ ਕਰਕੇ ਦਾਲ ਪਾਣੀ ਵਰਗੂ।
ਅੱਛਾ।
ਤੇ ਖਿਚੜੀ ਪਤਲੀ ਬਣਾ ਦੇਣੀ ਆ, ਦਲੀਆ ਬਣਾ ਦੇਣੀ ਆ। ਉਹ ਦੇਖੋ ਦਲੀਆ ਵੀ ਉਹ ਦੇਣੀ, ਰੋਟੀ ਉਹ ਮਾੜੀ ਮਾੜੀ ਬਰੀਕ ਕਰਕੇ, ਡਾਕਟਰ ਨੇ ਕਿਹਾ ਬਰੀਕ ਕਰਕੇ ਦੇਣੀ ਜੀ। ਫੌਜੀ ਕਹਿੰਦਾ ਜੇ ਤੇਰੇ ਦਿਲ 'ਚ ਬਦੀ ਇਹਨਾਂ ਦੀ ਤੇਰਾ ਹੋਏਗਾ।
ਉਹ ਦੇਖੋ ਆਂਟੀ, ਪਰਮਾਤਮਾ ਦੇ ਹੱਥ ਹੈ।
ਉਹਨਾਂ ਨੂੰ ਪਰ ਮੇਰਾ ਦਿਲ ਪੁੱਤ ਬੱਚੇ ਤੁਹਾਡੇ ਕੋਲ ਉਹਨਾਂ ਨੇ ਸਮਝਾਇਆ, ਮੈਂ ਫਿਰ ਲਈ ਕਹਿੰਦਾ ਨਹੀਂ, ਘਰ ਸੇਵਾ ਕਰਨੀ। ਰਾਤ ਮੈਂ ਭਾਜੀ ਹੋਰਾਂ ਵੀ ਦੱਸਿਆ ਸੀ ਵੀ ਆ ਮੈਨੂੰ ਅੱਗੇ ਦਿਲ 'ਚ ਨਹੀਂ ਸੀ, ਵੀ ਦਿਲ 'ਚ ਲਿਆਉਣੀ। ਤੇ ਉਹਨਾਂ ਨੂੰ ਕੱਢ ਹੀ ਦਿੱਤੀ ਮੈਂ ਆਹ ਗੱਲ ਹੈ ਵੀ ਉਹਨਾਂ ਕਿ ਸੇਵਾ ਕਰੋ। ਨਹੀਂ ਜੀ। ਆ ਤੁਹਾਨੂੰ ਵੀ ਪੁੱਤ ਵੇਖਦੇ ਪਏ ਹਾਲਾਤ ਮੇਰੇ ਕੀ ਹੈ ਕੀ ਨਹੀਂ। 300 ਰੁਪਏ ਮੈਨੂੰ ਦਿੰਦੇ ਆ, ਉਹ 25 ਦਿਨ ਆਉਣ ਕਦੋਂ, ਉਹਦੇ 'ਚ ਗੁਜ਼ਾਰਾ ਕਰਾਂ।
ਕਿੰਨੇ ਦੀ ਦਵਾਈ ਆਉਂਦੀ ਹੈ ਮਹੀਨੇ ਦੀ?
ਇਹਨਾਂ ਦੀ ਪੁੱਤ ਹਫ਼ਤੇ ਬਾਅਦ ਲਿਆਉਣੀ ਨਾ।
ਅੱਛਾ।
ਆਹ ਹਿਸਾਬ ਦਾ 1500 ਦੀ ਆ ਜਾਂਦੀ ਆ, 1000 ਦੀ ਲਿਆਉਣੀ, ਜਿੰਨੇ ਜਿੰਨੇ ਮਤਲਬ ਪੈ ਮਜੋੜ ਹਾਂ।
ਜਿੰਨੇ ਪੈਸੇ ਇਕੱਠੇ ਹੁੰਦੇ, ਓਨੇ ਦਵਾਈ ਲੈਣੀ। ਤੇ ਉਹ ਵੀਰੇ ਦੀ ਜਿਵੇਂ ਉਹਨਾਂ ਦਾ ਇਲਾਜ ਚੱਲਦਾ ਪਿਆ ਕਿ ਰੁਕਿਆ ਹੋਇਆ?
ਉਹਦਾ ਪੁੱਤ ਰੁਕਿਆ।
ਅੱਛਾ, ਉਹਨਾਂ ਦਾ ਪੈਸੇ ਕਰਕੇ ਇਲਾਜ ਨਹੀਂ
ਹਾਂਜੀ, ਉਹਦਾ ਇਲਾਜ ਕਰਾਵਾ, ਉਹਦਾ ਕਿੱਧਰ ਕਿੱਧਰ ਕਰ ਲਿਓ। ਰੋਟੀ ਵੀ ਮਾੜੀ ਚੰਗੀ ਖਾਣੀ ਪੁੱਤ, ਬੱਚਿਆਂ ਨੂੰ ਵੀ ਦੇਣੀ ਆ, ਆਪ ਵੀ ਮੈਂ ਖਾਣੀ, ਤੂੰ ਕਿਹਦੇ ਸਹਾਰੇ?
ਵੀਰੇ ਦੀ ਕਿੰਨੇ ਦੀ ਦਵਾਈ ਦੇ ਇਲਾਜ ਚੱਲਦਾ ਪਿਆ ਸੀ?
ਇਹਦਾ ਪੁੱਤ ਹੁਣ ਦੁਬਾਰਾ ਚੈੱਕ ਕਰਾਵਾਂਗੇ ਨਾ, ਕਹਿੰਦੇ ਟੈਸਟ ਕਰਾਓ ਜੀ।
ਅੱਛਾ।
ਹਾਂ, ਦੁਬਾਰਾ ਇਹਦਾ ਟੈਸਟ।
ਪਹਿਲੇ ਦਵਾਈ ਖਾ ਰਹੇ ਸੀ, ਕਿੰਨੇ?
ਹਾਂ, ਪਹਿਲੋਂ ਕਰਾਉਂਦੀ ਸਾਂ, ਇਹਦਾ ਵੀ 1000, 1500, 2000 ਦੀ ਆ ਜਾਂਦੀ ਸੀ। ਕਿਉਂ ਜੋ ਗੁੱਜਰ ਲੈ ਗਏ ਨਾ, ਇਹਦੇ ਆਹ ਥਾਂ, ਆਹ ਥਾਂ ਤੋੜ ਤੋੜ ਕੇ ਸਜਾਏ ਸੀ। ਹਾਂ, ਨਹੀਂ ਸੀ ਦਿੱਤਾ ਇਹਨਾਂ ਨੇ ਕਦੀ ਡੁੱਲਣ, ਪਿਓ ਨੇ ਨਹੀਂ ਸੀ ਡੁੱਲਣ ਦਿੱਤਾ, ਬੱਚੇ ਨੇ ਵੀ ਨਹੀਂ ਡੁੱਲਣ ਦਿੱਤਾ। ਦੇਖੋ ਕਦੀ ਐਬ ਨਹੀਂ ਸ਼ਰਾਬ ਦਾ, ਕੋਈ ਕੁਛ, ਇਹਨੂੰ ਪੈਸੇ ਮਿਲਣੇ, ਮੰਮੀ ਆ ਜਾ ਫੋਨ ਲੈ ਕੇ, ਪੈਸੇ ਲੈ ਜਾ। ਸਰਦਾਰ ਜੀ ਨੇ ਆਪ ਕਰੋ। ਅੱਜ ਉਹ ਸਰਦਾਰ ਜੀ ਪੂਰੇ ਹੋ ਗਏ, ਆ ਵੀ ਰੁਲ ਗਿਆ ਮੇਰਾ ਬੱਚਾ। ਬਹੁਤ ਕਰਦਾ, ਆਪਣਾ ਪੁੱਤ ਬਣਾਇਆ ਸੀ, ਇੰਨਾ ਕੁ ਜੋ ਕੰਮ ਕਰਦਾ ਸੀ ਪੁੱਤ।
ਦੇਖੋ।
ਮਤਲਬ ਵੀਰਾ ਕੰਮ ਕੁਮ ਪਹਿਲੇ ਵਧੀਆ ਸੀਗਾ?
ਹਾਂ, ਵਧੀਆ ਪੁੱਤ, 10,000 ਰੁਪਈਆ ਲੈਂਦਾ ਸੀ।
ਅੱਛਾ।
ਜਿਹੜਾ ਅੱਜ ਮੈਂ ਰੁਲੀ ਪਈ ਹਾਂ, ਇਹਨੂੰ 7 ਸਾਲ ਤੋਂ ਉੱਤੇ ਹੋ ਗਏ। ਦੇਖੋ, ਮਹਾਰਾਜ ਜੀ, ਜਿਗਰਾ ਵੇਖੋ। ਪੁੱਤ ਜੋ ਗੁੱਜਰ ਲੈ ਕੇ ਜੋ ਮੈਨੂੰ ਰੋਲੀ ਆ ਮੈਂ ਬਸ ਕੀ ਕਰਾਂ, ਤੁਹਾਡੇ ਕੋਲ ਸਾਰੇ ਰਿਪੋਰਟ ਹੈ, ਦੇਖੋ।
ਨਹੀਂ ਆਂਟੀ, ਕੋਈ ਨਾ, ਅਸੀਂ ਤੁਹਾਡੇ ਨਾਲ ਹੈਗੇ ਹਾਂ ਬਾਕੀ।
ਬੇਟੇ ਠੀਕ, ਮੈਂ ਤੁਹਾਡੇ ਸਹਾਰੇ ਤੇ ਜੀਵਾਂ ਕਿ ਨਹੀਂ, ਮੇਰਾ ਕੋਈ ਯਾਰ ਨਹੀਂ ਹੈ ਕਿ
ਚਲੋ ਰੋ ਨਾ।
ਪੁੱਤ, ਇੱਕ ਟਾਈਮ ਮੇਰੇ ਬੱਚੇ ਲੂਣ ਨਾਲ ਵੀ ਰੋਟੀ ਖਾਂਦੇ, ਮਿਰਚਾਂ ਕੋਲ।
ਕੋਈ ਨਹੀਂ ਆਂਟੀ, ਰੋਵੋ ਨਾ ਤੁਸੀਂ, ਟੈਨਸ਼ਨ ਨਾ ਲਓ। ਇਹਨਾਂ ਦਾ ਹੋਊਗਾ ਇਲਾਜ, ਵਧੀਆ ਕਰਾਂਗੇ। ਵੀਰੇ ਦਾ ਵੀ ਇਲਾਜ ਦੁਬਾਰਾ ਸ਼ੁਰੂ ਕਰਾਂਗੇ।
ਅੱਜ ਮੈਂ ਤੁਹਾਨੂੰ ਕਹਿ ਰਹੀ ਸੀ, 5000 ਦੀ ਹੁੰਦੀ ਇੰਨੇ ਚਿਰ। ਪੁੱਤ, ਨਾ ਅਸੀਂ ਝੂਠ ਮਾਰਿਆ, ਨਾ ਮੈਂ ਮਾਰ।
ਨਹੀਂ, ਨਹੀਂ, ਪਤਾ ਲੱਗ ਜਾਂਦਾ।
ਹੁਣ ਆਹ ਚੀਜ਼ ਦਾ ਆਪਰੇਸ਼ਨ ਦੱਸਤਾ ਉਹਨਾਂ ਨੇ, ਇਹ ਜਿਹੜਾ ਉਮਰ ਹੈ?
ਹਾਂਜੀ, ਉਹ ਆ ਗਲੇ ਦੇ ਵਿੱਚ।
ਇਹ ਗਲੇ ਵਿੱਚ?
ਹਾਂ, ਆ ਜਿਹੜਾ ਗਲਾ ਨਾ।
ਕਿਹੜੇ ਗਲੇ?
ਸਾਰਾ ਲਾ ਦੋ। ਇਹ ਚੀਜ਼ ਦਾ ਉਹਨਾਂ ਨੇ ਆਖਿਆ ਸੀ।
ਅੱਗੋਂ ਇੱਧਰ ਦਿੱਕਤ ਇੱਧਰ ਆ ਰਹੀ ਹੈ, ਅੱਗੇ ਵੀ ਹੈ ਕੁਝ?
ਹਾਂਜੀ, ਇਹ ਗਲੇ 'ਚ ਕਹਿੰਦੇ ਇੱਥੋਂ ਉਹਨਾਂ ਕਹਿੰਦੇ।
ਅੱਛਾ।
ਇੱਥੋਂ ਪੈਪ ਪਾਉਣਾ।
ਕੋਈ ਚੀਜ਼ ਖਾਂਦੇ ਤੇ ਲੱਗ ਜਾਂਦੀ ਨਾ ਅੰਦਰ, ਜ਼ਖਮ ਲੱਗ।
ਤੇ ਸੋਨੀ ਡਾਕਟਰ ਕਹਿੰਦਾ ਇਹ ਦਵਾਈ ਦੇਣੀ ਆ, ਇਹਦੇ ਨਾਲ ਆਰਾਮ ਆ ਜਾਏਗਾ, ਆਏਗਾ ਹੌਲੀ ਹੌਲੀ। ਪੁੱਤ, ਇੰਨੇ ਚਿਰ ਦਾ ਤੇ ਦੁੱਖ ਫਿਰ ਇੱਕਦਮ ਜਾਂਦਾ ਨਹੀਂ ਬੇਟੇ।
ਹਾਂਜੀ, ਹਾਂਜੀ।
ਬਸ ਪੁੱਤ, ਮੈਂ ਨਾ ਜਿਹੜੇ ਸਹਾਰੇ ਤੇ ਮੈਨੂੰ ਪਤਾ, ਜੋ ਮੀਂਹ ਆਉਂਦਾ ਉਦੋਂ ਵੀ ਮੈਂ ਡਰਾਂ ਕਿ ਹਾਏ ਆ ਮੇਰਾ ਹੋ ਜਾਏਗਾ ਕੋਈ, ਮੇਰਾ ਜੀ ਨਾ ਮਰ ਜੇ ਮੇਰਾ। ਫਿਰ ਮੈਂ ਇਹੀ ਸੋਚਿਆ ਮੇਰਾ ਆਦਮੀ ਬਚੇਗਾ, ਸਭ ਕੁਝ ਹੋ ਜਾਏਗਾ, ਮੇਰਾ ਬੱਚਾ ਠੀਕ ਹੋ ਜਾਏ, ਸਭ ਕੁਝ ਪੁੱਤ ਬਣ ਜਾਵੇ। ਬੱਚਾ ਨਹੀਂ ਮਿਲਦਾ, ਆਦਮੀ ਨਹੀਂ ਮਿਲਦਾ। ਆਦਮੀ ਤੋਂ ਬਿਨਾਂ ਜ਼ਿੰਦਗੀ ਕੁਝ ਨਹੀਂ ਜਨਾਨੀ। ਇੰਨਾ ਤਾਂ ਕਿ ਕੁੜੀ ਜਵਾਨ ਹੈ, ਕੁੜੀ ਦੇ ਕੋਲ ਤੇ ਬੈਠੀ ਮੈਂ, ਪਰ ਕੰਮ ਇੱਥੇ ਹੈ, ਕੱਲ੍ਹ ਨੂੰ ਦੂਰ ਵੀ ਜਾਏਗਾ। ਰੋਟੀ ਤੇ ਕਮਾ ਕੇ ਥੋੜ੍ਹੀ ਬਹੁਤ ਖਾ ਲਵਾਂ। ਕੋਲ ਪਰਮਾਤਮਾ ਤੁਹਾਡੀ ਵੱਡੀ ਵੱਡੀ ਉਮਰ ਸਾਰੇ ਕਰੇ। ਇਹ ਤੁਹਾਡੇ ਸਹਾਰੇ ਨਾਲ ਪੁੱਤ। ਉਹ ਵੀ ਨਾ ਪੁੱਤ, ਉਹ ਮੁੰਡਿਆ ਮਿਲ ਪਿਆ। ਮੈਂ ਕਿਹਾ, ਪੁੱਤ ਮੇਰੀ ਬਾਂਹ ਫੜ, ਜਿੱਦਾਂ ਮਰਜ਼ੀ ਮੈਂ ਡਿੱਗ ਪਿਆ, ਤੈਨੂੰ ਆਂਟੀ ਕੀ ਹੋਇਆ? ਕਿੱਥੇ ਹੋਈ ਸੀ? ਮੈਂ ਪੁੱਤ ਮੈਂ ਢਿੱਲੀ ਆ, ਵੀ ਤੈਨੂੰ ਕੀ ਦੱਸਾਂ। ਕਹਿੰਦਾ ਅੰਕਲ ਠੀਕ ਹੈ। ਪੁੱਤ ਉਹਨਾਂ ਫੋਨ ਨੰਬਰ ਸਭ ਕੁਝ ਲਿਆ, ਉਹਨਾਂ ਆ ਕੇ ਇੱਕ ਵਾਰੀ ਮੇਰੀ ਬਾਤ ਵੀ ਨਹੀਂ ਲਈ ਵੀ ਤੂੰ ਉੱਥੋਂ ਆ ਗਈ ਹੈ, ਕੀ ਹੋਇਆ ਕੀ ਨਹੀਂ ਹੈ। ਵੇਖ ਲਾ, ਇੰਨਾ ਮੇਰਾ ਉੱਥੋਂ ਹੀ ਦਿਲ ਤਾਂ ਟੁੱਟ ਗਿਆ।
ਨਹੀਂ, ਨਹੀਂ, ਚੁੱਪ ਹੋਇਓ, ਕੋਈ ਚੱਕਰ ਨਹੀਂ ਆਂਟੀ, ਟੈਨਸ਼ਨ ਨਾ ਲਓ, ਨਾਲ ਆਪਾਂ ਤੁਹਾਡੇ।
ਆਹ ਨੰਬਰ ਲੈ।
ਪੁੱਤ ਤੂੰ ਨਾ, ਜਿੱਦਾਂ ਦਾ ਤੁਹਾਨੂੰ ਪਤਾ ਲੱਗਾ, ਤਿੰਨ ਗੇੜੇ ਮੇਰੇ ਕੋਲ ਲਾ ਲਏ ਪੁੱਤ ਨੇ। ਪਾਣੀ ਦੇ ਘੁੱਟ ਤੱਕ ਨਹੀਂ ਗਰੀਬਣੀ ਦੇ ਘਰ ਪੀਤਾ।
ਪਾਣੀ ਦੇਖੋ ਆਪ ਪੀ ਲਿਆ, ਕੋਈ ਚੱਕਰ ਨਹੀਂ। ਆਂਟੀ ਜੀ ਇਕੱਲੇ ਕਮਾਉਣ ਵਾਲੇ ਨੇ ਤੇ ਅੰਕਲ ਨੂੰ ਵੀ ਆਪਰੇਸ਼ਨ ਦੱਸਤਾ ਵਾ ਵੀਰੇ ਦੀ, ਸਪੈਸ਼ਲੀ ਬਲੈਸਡ ਨੇ, ਇਹਨਾਂ ਦਾ ਟ੍ਰੀਟਮੈਂਟ ਰੁਕਿਆ ਹੋਇਆ ਵਾ ਕਿੰਨੇ ਟਾਈਮ ਤੋਂ, ਪੈਸੇ ਕਰਕੇ ਇਲਾਜ ਨਹੀਂ ਕਰਾ ਪਾ ਰਹੇ, ਘਰੇ ਬੈਠੇ ਨੇ। ਘਰ ਦੇ ਹਾਲਾਤ ਤੁਸੀਂ ਦੇਖਦੇ ਪਏ ਹੋ ਕਿ ਕਿਵੇਂ ਕਿਵੇਂ ਪਰਿਵਾਰ ਇੰਨੀ ਮੁਸ਼ਕਿਲਾਂ ਨਾਲ ਕਰਦਾ ਪਿਆ ਵਾ। ਤੇ ਬਾਕੀ ਪਰਿਵਾਰ ਨੂੰ ਸੱਚੀ ਲੋੜ ਹੈ, ਇਹਨਾਂ ਦੀ ਹੈਲਪ ਕਰੋ ਆ ਕੇ। ਇਹ ਪਰਿਵਾਰ ਲੁਧਿਆਣਾ ਆਪਣੇ Dugri Dhandra Road ਸ਼ਹੀਦ ਭਗਤ ਸਿੰਘ ਨਗਰ ਵਿੱਚ ਹੈਗਾ ਵਾ। ਤੇ ਅਸੀਂ ਇਹ ਨੰਬਰ ਮੈਂਸ਼ਨ ਕਰ ਦਿੰਦੇ ਆਪਣਾ। ਦੇਖੋ, ਇੱਥੇ ਸਾਨੂੰ ਆ ਕੇ ਵੀ ਇਦਾਂ ਮਹਿਸੂਸ ਹੋਇਆ ਕਿ ਪਰਮਾਤਮਾ ਬਿਮਾਰੀ ਤੇ ਗਰੀਬੀ ਇੱਕ ਘਰ ਵਿੱਚ ਇਕੱਠੇ ਨਾ ਕਰੀ ਦੇ।
ਦੇਖੋ ਕਿਵੇਂ ਆਂਟੀ, ਦੇਖੋ ਦੋ ਦੋ ਮਰੀਜ਼ ਬੈਠੇ ਹੋਏ ਨੇ ਇੱਕ ਹਿਸਾਬ ਨਾਲ। ਅੰਕਲ ਦੀ ਵੀ ਦੇਖੋ ਆਪਰੇਸ਼ਨ ਦੱਸਤਾ ਹੋਇਆ ਵਾ, ਉੱਪਰ ਦਵਾਈ ਜੋਗੇ ਪੈਸੇ ਐ ਨੀ ਗੇ, ਵੀਰੇ ਦੀ ਦਵਾਈ ਰੁਕੀ ਹੋਈ ਹੈ। ਸੋ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ ਹੀ ਹੱਥ ਜੋੜ ਕੇ ਕਿ ਕੋਈ ਵੀ ਦਾਨੀ ਸੱਜਣ ਜਿਹੜਾ ਵੇਖਦਾ, ਇਹਨਾਂ ਦੀ ਆ ਕੇ ਮਦਦ ਕਰੋ। ਸਾਡੇ ਨੰਬਰ ਮੈਂਸ਼ਨ ਨੇ, ਆਪੇ ਵਰਕ ਕਰੋ ਜਿਵੇਂ ਵੀ ਹੋ ਸਕਦਾ ਹੈ। ਤੇ ਪਰਿਵਾਰ ਕਾਫੀ ਮੁਸ਼ਕਿਲਾਂ ਨਾਲ ਹੈ। ਆਂਟੀ ਜੀ, ਆ ਜਿਵੇਂ ਆ ਪੇਸ਼ੈਂਟ ਲਈ ਸਾਡੀ ਸੰਸਥਾ ਵੱਲੋਂ ਜਿਹੜੀ ਵੀ ਗੁੱਲਕ ਲਾਈ ਜਾਂਦੀ ਹੈ ਜੀ, ਆ ਦੀਪਾਂਸ਼ੂ ਵੈਲਫੇਅਰ ਸੁਸਾਇਟੀ ਵੱਲੋਂ ਹੈਲਪ ਡੋਨੇਸ਼ਨ ਲਾਈ ਜਾਂਦੀ ਹੈ ਗੁੱਲਕ। ਤੇ ਕਿਉਂਕਿ ਆਪਾਂ ਦੇਖੋ ਤੁਹਾਡੇ ਕੋਲ ਆਣਾ ਸੀਗਾ, ਅਸੀਂ ਆ ਨਹੀਂ ਸਮਝਿਆ ਅਸੀਂ ਖਾਲੀ ਹੱਥ ਨਾ ਜਾਈਏ।
ਨਹੀਂ ਮੇਰੇ ਕੋਲ ਬਹੁਤ, ਮੈਨੂੰ ਨਾ ਆ ਕਰੋੜਾਂ ਤੋਂ ਉੱਤੇ ਮਿਲ ਗਏ, ਮੇਰੇ ਪੁੱਤ ਮੇਰੇ ਨਾਲ ਖੜ ਗਏ ਨਾ ਚਾਰ ਪੰਜ ਵੀ। ਮੇਰਾ ਪੁੱਤ ਤੁਹਾਡੇ ਨਾਲ ਬਹੁਤ ਦਿਲ ਮੇਰਾ ਨਾਲ ਇੰਨਾ ਵਧੀਆ।
ਅਸੀਂ ਤੁਹਾਡੇ ਕੋਲ ਆਉਣਾ ਸੀਗਾ। ਨਹੀਂ ਆਂਟੀ, ਰੋਵੋ ਨਾ, ਦੇਖੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਆਂਟੀ, ਰੋਵੋ ਨਾ, ਰੋਵੋ ਨਾ ਆਂਟੀ, ਕੋਈ ਗੱਲ ਨਹੀਂ।
ਪੁੱਤ ਇੰਨਾ ਮੈਂ ਪੁੱਤ ਨਾਲ
ਚਲੋ ਆਂਟੀ, ਚੁੱਪ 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 ਹੋ ਜਾਓ, ਕੋਈ ਨਹੀਂ।
ਨਿੱਕੇ ਉਹ ਵੀ ਨਿੱਕੇ ਜਿਹੇ ਬੱਚੇ ਨੂੰ ਪਤਾ ਲੱਗੇ ਤੇ ਮੇਰੇ ਨਾਲ ਖੜੇ।
ਕੋਈ ਨਾ ਆਂਟੀ, ਸਾਰਾ ਕੁਝ ਠੀਕ ਹੋ ਜਾਣਾ ਹੁੰਦਾ ਵਾ ਇੱਦਾਂ।
ਕੋਈ ਗੱਲ ਨਹੀਂ ਵੀਰੇ, ਤੁਹਾਡਾ ਇਲਾਜ ਦੁਬਾਰਾ ਸ਼ੁਰੂ ਹੋਊਗਾ।
ਸਾਰਾ ਕੁਝ ਠੀਕ ਹੋ ਜਾਊਗਾ ਆਂਟੀ, ਟੈਨਸ਼ਨ ਨਹੀਂ
ਦੇਖੋ ਆਪਾਂ ਤੁਹਾਡੇ ਕੋਲ ਆਣਾ
ਪੁੱਤ
ਲੈਣੀ ਆਪਾਂ।
ਸੀਗਾ।
ਮੈਂ ਤੁਹਾਡੇ ਨਾਲ ਤਾਂ ਇਹੀ ਹੱਥ ਲੱਗ ਰਹੀ।
ਬੈਠੋ ਬੈਠੋ, ਕੋਈ ਨਹੀਂ।
ਬਹਿ ਜਾ ਇੱਥੇ ਵੀ, ਬਹਿ ਜਾ, ਬਹਿ ਜਾ।
ਅਸੀਂ ਤੁਹਾਡੇ ਕੋਲ ਆਣਾ ਸੀਗਾ, ਅਸੀਂ ਆ ਨਹੀਂ ਸੋਚਿਆ ਕਿ ਸਭ ਖਾਲੀ ਹੱਥ ਜਾਈਏ ਜਾਂ ਨਹੀਂ।
ਨਹੀਂ ਪੁੱਤ, ਨਹੀਂ ਪੁੱਤ, ਸਭ ਕੁਝ ਤੁਹਾਡਾ।
ਜੋ ਵੀ ਸਾਡੇ ਕੋਲ ਰਾਸ਼ਨ ਸਰਿਆ ਆ ਗੁੱਲਕ ਆਂਟੀ।
ਪੁੱਤ ਮੇਰੇ ਕਰੋੜਾਂ ਦੇ ਉੱਤੇ, ਮੇਰੇ ਪੁੱਤ ਨਾਲ ਵੀ ਜਾਨ ਮੇਰੀ ਆ ਗਈ। ਮੈਂ ਕੰਮ ਵੀ ਕਰ ਸਕਦੀ, ਮੈਂ ਸਭ ਕੁਝ ਦਿਲ ਰੱਖ ਕੇ ਸਭ ਕੁਝ ਕਰਾਂਗੀ। ਆਹ ਦੇਖੋ ਉਹਨਾਂ ਭੇਜਿਆ ਸੀ। ਆਹ ਦੇਖੋ, ਇਹਨਾਂ ਮੁੰਡਿਆਂ ਨੂੰ 4 ਦਿਨ ਹੋ ਗਏ ਮੇਰੇ ਪਿੱਛੇ ਆਉਂਦੇ ਨੂੰ, 3 ਦਿਨ ਨਾ ਮਾਂ ਤੂੰ ਨਹੀਂ ਘਬਰਾ, ਮਾਂ ਤੂੰ ਨਹੀਂ ਘਬਰਾ।
ਕੋਈ ਗੱਲ ਨਹੀਂ ਆਂਟੀ, ਨਾਲ ਆਪਾਂ ਤੁਹਾਡੇ ਆਪਣੀ ਗੁੱਲਕ ਲਾਈ ਜਾਂਦੀ ਹੈ ਸੰਸਥਾ ਵੱਲੋਂ।
ਠੀਕ ਹੈ ਪੁੱਤ।
ਆ ਰੱਖੋ ਆਂਟੀ, ਸਾਨੂੰ ਨਹੀਂ ਪਤਾ ਹੁੰਦਾ ਜੀ ਇਹ ਚ ਕਿੰਨੇ ਨੇ, ਜੋ ਵੀ ਹੈਗਾ ਤੁਹਾਡੇ ਇਹ ਸੇਵਾ ਲਈ ਜਾਂਦਾ।
ਬੇਟੇ ਪੁੱਤ ਮੇਰਾ ਤੁਹਾਡਾ ਕਰੋੜਾਂ 'ਚ ਕੋਈ ਨਹੀਂ ਮੇਰਾ ਪੁੱਤ,
ਆ ਰੱਖੋ ਆਂਟੀ, ਕੋਈ ਚੀਜ਼ ਪਾ ਲਓ।
ਕਰੋੜਾਂ 'ਚ ਮੇਰਾ ਪੁੱਤ, ਤੁਹਾਡੀ ਮੇਰੀ ਭਰੀ ਝੋਲੀ ਆ, ਮਹਾਰਾਜ ਤੁਹਾਡੇ ਪੈਰਾਂ ਤੇ ਜਾਵੇ।
ਤੁਸੀਂ ਦੇਖ ਲਿਆ ਜੀ ਪਰਿਵਾਰ ਕਿੰਨੀ ਮੁਸ਼ਕਿਲਾਂ ਵਿੱਚ ਕਰਦੇ ਪਏ ਨੇ। ਇਹਨਾਂ ਦੀ ਹੈਲਪ ਕਰਨ ਲਈ ਤੁਸੀਂ ਅੱਗੇ ਆਵੋ। ਪਰਿਵਾਰ ਨੂੰ ਬਾਕੀ ਬਹੁਤ ਮਦਦ ਦੀ ਲੋੜ ਹੈ। ਆਂਟੀ ਉਹਨਾਂ ਦਾ ਅੱਗੇ ਦੇਖੋ ਸਾਥ ਦੇਵੋ। ਸਾਡੇ ਨੰਬਰ ਮੈਂਸ਼ਨ ਨੇ ਤੇ ਵੀਰੇ ਵੀ ਸਪੈਸ਼ਲੀ ਬਲੈਸਡ ਨੇ, ਉਹਨਾਂ ਦੀ ਆ ਕੇ ਮਦਦ ਕਰੋ ਜਿੰਨਾ ਹੋ ਸਕੇ, 100, 50, 500 ਜਿੰਨਾ ਵੀ ਹੋ ਸਕੇ। ਪਰਿਵਾਰ ਨੂੰ ਬਾਕੀ ਬਹੁਤ ਜ਼ਿਆਦਾ ਮਦਦ ਦੀ ਲੋੜ ਹੈ। ਆ ਕੇ ਜ਼ਰੂਰ ਆਪਣੀ ਨੇਕ ਕਮਾਈ ਵਿੱਚੋਂ 500, 1000 ਜੋ ਵੀ ਤੁਸੀਂ ਸੇਵਾ ਕਰ ਸਕਦੇ ਹੋ, ਜ਼ਰੂਰ ਮਦਦ ਕਰੋ ਇਹਨਾਂ ਦੀ।
ਪੁੱਤ ਮੈਂ ਕਦੀ ਨਹੀਂ ਸੀ ਡੁੱਲੀ, ਮੈਂ ਜਦੋਂ ਕੋਈ ਕਹਿ ਦੇਣਾ, ਮੈਂ ਕਹਿੰਦੀ ਅੱਜ ਮੇਰਾ ਪੁੱਤ ਨਾਲ ਹੁੰਦਾ, ਮੈਨੂੰ ਕੋਈ ਵੀ ਕਿਵੇਂ ਕਹਿੰਦਾ, ਮੈਂ ਮਾਂ ਪੁੱਤ ਨੂੰ ਕਦੀ ਪੁੱਤ ਨਾਲ ਚਲੋ, ਅੱਜ ਮੇਰੇ ਪੁੱਤ ਤੁਸੀਂ ਜੋ ਮੇਰੇ ਬਰੋਬਰ ਦੀ ਬਾਂਹ ਮੇਰੀ ਤੁਸੀਂ ਜੋ, ਜਿਹੜੇ ਮੈਨੂੰ ਹੌਸਲਾ ਦਿੱਤਾ, ਮੇਰੇ ਪਰਿਵਾਰ ਨੂੰ ਦਿੱਤਾ।
ਦੇਖੋ ਪਰਮਾਤਮਾ ਵੀ ਤਾਂ ਹੀ ਖੁਸ਼ ਹੁੰਦਾ ਵਾ ਕਿ ਉਹਦੇ ਬਣਾਏ ਬੰਦੇ ਨੇ ਕਿਸੇ ਹੋਰ ਬੰਦੇ ਲਈ ਮਦਦ ਲਈ ਹੱਥ ਅੱਗੇ ਵਧਾਇਆ ਵਾ।
ਪੁੱਤ ਮੈਂ ਨਾ ਅਜੇ ਤੱਕ ਦਿਲ ਹਰ ਕੇ ਕਰ ਲੈਂਦਾ। ਹੁਣ ਜਿੱਦਣ ਮੈਂ ਡੁੱਲ ਗਈ, ਮੇਰਾ ਬਿਲਕੁਲ ਮਨ ਟੁੱਟ ਗਿਆ ਜਿੱਦਣ ਦੀ ਪੌੜੀਆਂ ਤੋਂ ਆਈ ਮੈਂ ਅੱਜ।
ਨਹੀਂ ਨਹੀਂ ਵੀਰੇ,
ਤੇ ਪੁੱਤ ਆਹ ਇੱਕ ਵਾਰੀ ਫੋਨ ਨੰਬਰ ਸੀ ਸਾਡੇ ਕੋਲ, ਪੁੱਛਦੇ ਤਾਂ ਸਹੀ ਸਾਨੂੰ ਦੱਸ ਦੀ, ਉਹਨੇ ਇੱਕ ਵਾਰੀ ਫੋਨ ਨਹੀਂ ਕੀਤਾ। ਜਿਨ੍ਹਾਂ ਨੇ ਖੜਿਆ ਉਹਨਾਂ ਦਾ ਵੀ ਹੱਕ ਸੀ ਨਾ ਪੁੱਤ। ਹੁਣ ਵੇਖੋ ਪੁੱਤ, ਮੈਂ ਤੁਹਾਨੂੰ ਕੋਈ ਤੁਸੀਂ ਕਿਵੇਂ ਮੇਰੀ ਭੱਜੇ ਫਿਰਦੇ ਜੀ? ਤੂੰ ਦੱਸ ਮੇਰੇ ਬੇਟੇ,
ਪੁੱਤਾਂ ਲੋਈਆਂ ਨੇ ਅੰਕਲ ਲਈ, ਜਿਵੇਂ ਠੰਡ ਦਾ ਟਾਈਮ ਚੱਲਦਾ ਪਿਆ।
ਜੀ ਲਓ, ਇਹਨਾਂ ਨੂੰ ਮੱਥਾ ਦੇ ਕੇ ਬੱਚਿਆਂ ਨੂੰ ਸੀਸ ਦਿਓ।
ਅਰਦਾਸ ਕਰਿਓ ਅੰਕਲ ਸਰਬੱਤ ਦੇ ਭਲੇ ਲਈ, ਪ੍ਰਮਾਤਮਾ ਸਾਰਿਆਂ ਨੂੰ ਖੁਸ਼ੀ।
ਅਰਦਾਸ ਕਰੋ ਬਾਬੇ ਵੱਲ ਨੂੰ ਜਾ ਕੇ ਨਾ ਹੌਲੀ ਹੌਲੀ ਉੱਠ ਕੇ ਚਲੋ ਉੱਥੇ ਖੜ ਕੇ ਅਰਦਾਸ ਕਰੋ ਇਹਨਾਂ ਬੱਚਿਆਂ ਦੀ।
ਨਹੀਂ ਆਂਟੀ, ਕੋਈ ਨਾ।
ਕੋਈ
ਚਲੋ ਇੱਥੋਂ ਦਾ ਨਾਂ ਲੈ ਕੇ ਬਾਬੇ ਦਾ, ਜਿਨ੍ਹਾਂ ਨੂੰ ਆਪਾਂ ਮੰਨਦੇ ਵੀ ਇਹਨਾਂ ਦੀ ਵੱਡੀ ਵੱਡੀ ਉਮਰ ਕਰੇ, ਇਹਨਾਂ ਦੀ ਕਮਾਈਆਂ 'ਚ ਬਰਕਤ ਪਾਓ। ਮਹਾਰਾਜ ਇਹਨਾਂ ਦੀ ਵੱਡੀ ਵੱਡੀ ਉਮਰ ਕਰੇ, ਇਹਨਾਂ ਦੀ ਕਮਾਈਆਂ 'ਚ ਬਰਕਤ ਪਾਈ, ਪਰਿਵਾਰ ਸਾਰੇ 'ਚ ਕਰੇ ਪਰਮਾਤਮਾ ਬਰਕਤ, ਮੇਰੇ ਬੱਚੇ ਤੰਦਰੁਸਤੀ ਪਾਈ, ਗਾਂਹ ਤਰੱਕੀਆਂ 'ਚ ਆਉਣ ਪੁੱਤ। ਪਰਮਾਤਮਾ ਇਹਨਾਂ ਦਾ ਹੱਥ ਭਰਿਆ ਰੱਖੇ ਸਾਰੇ ਮੇਰੇ ਪਰਿਵਾਰ ਬੱਚਿਆਂ ਦੇ ਇਹਨਾਂ ਦੇ।
ਹੋਰ ਵੀ ਕਿੰਨੇ ਪਰਿਵਾਰ ਨੇ, ਆਪਾਂ ਦੇਖਦੇ ਹਾਂ, ਸਾਡੇ ਪੰਜਾਬੀ ਭਰਾ ਹੀ ਇੰਨੇ ਨੇ। ਆਪਾਂ ਦੇਖੋ ਜਿਵੇਂ ਕੋਈ ਦੇਖਦਾ ਰੋਡ ਤੇ ਹੈਂਡੀਕੈਪ ਦਿਖਦਾ ਹੈ ਆਪਾਂ ਨੂੰ, ਉਹਦਾ ਦਿਖਦਾ, ਲੇਕਿਨ ਸਾਡੇ ਕਈ ਪੰਜਾਬੀ ਭਰਾ ਵੀ ਨੇ ਜਿਨ੍ਹਾਂ ਨੂੰ ਆਪਣੇ ਪੈਸੇ ਕਰਕੇ ਆਪਣਾ ਇਲਾਜ ਨਹੀਂ ਕਰਾ ਪਾ ਰਹੇ, ਉਹ ਘਰੇ ਬੈਠੇ ਨੇ। ਇਹਨਾਂ ਲਈ ਅੱਗੇ ਆਓ, ਇਹਨਾਂ ਦੀ ਮਦਦ ਕਰੋ ਕਿਸੇ ਵੀ ਤਰੀਕੇ ਨਾਲ ਆ ਕੇ, ਕੁਝ ਵੀ ਆਪਣੀ ਨੇਕ ਕਮਾਈ ਚੋਂ 500, 1000, ਜਿੰਨੀ ਵੀ ਤੁਹਾਡੀ ਮਦਦ ਹੋ ਸਕੇ ਇਹਨਾਂ ਲਈ। ਤੁਹਾਡਾ 500 ਰੁਪਏ ਇਹਨਾਂ ਲਈ ਲੱਖਾਂ ਬਰਾਬਰ ਹੈ। ਇਹਨਾਂ ਲਈ ਆ ਕੇ ਜ਼ਰੂਰ ਮਦਦ ਕਰੋ ਜੀ।
ਪੁੱਤ ਮੇਰਾ ਆਹ ਜੇ ਤੂੰ ਮੇਰੇ ਨਾਲ ਖੜੇ, ਮੈਨੂੰ ਕਰੋੜਾਂ 'ਚ ਮੇਰਾ ਦਿਲ ਪਤਾ ਨਹੀਂ ਕਿੰਨਾ ਵੱਧ ਗਿਆ, ਕਿੰਨਾ ਮੈਨੂੰ ਆਪਣਾ ਦੁੱਖ ਚੜਨ, ਮੈਨੂੰ ਇੰਨਾ ਹੀ ਬਹੁਤ ਪੁੱਤ ਤੁਹਾਡੇ ਹੌਸਲੇ ਹੋ ਗਏ ਵੀ ਮੇਰੇ ਬੱਚੇ ਮੇਰੇ ਬਰੋਬਰ ਕਰਕੇ ਮੇਰੀ ਬਾਂਹ ਹੈ। ਹੁਣ ਮੈਂ ਜਦੋਂ ਮਰਜ਼ੀ ਪੁੱਤ ਫੋਨ ਤੇ ਕਰ ਸਕਦੀ, ਮੇਰੇ ਬੱਚੇ ਆ ਗਏ। ਇੱਕ ਮਾਣ ਆਪਣੇ ਪੁੱਤ ਤੇ ਨਹੀਂ, ਮਾਣ ਸਭ ਤੋਂ ਜ਼ਿਆਦਾ ਤੁਹਾਡੇ ਤੇ। ਇੱਕ ਮਾਂ ਕਹਿੰਦੀ ਹੈ ਜਨਮ ਦਿੰਦੀ ਆ, ਇੱਕ ਮਾਂ ਉਂਝ ਪਾਲ ਲੈਂਦੀ ਆ, ਉਹਨੂੰ ਬੱਚੇ ਦਾ ਪਤਾ ਨਹੀਂ ਕਿੰਨਾ ਪਿਆਰ ਮਿਲਦਾ। ਚਾਰ ਗੁੱਡੀਆਂ ਐ, ਉਹਨਾਂ ਨੂੰ ਮੈਂ ਇੱਦਾਂ ਹੀ ਵਿਆਹ ਦਿੱਤਾ ਸੀ ਛੇਤੀ। ਮੈਂ ਨਾ ਮੇਰੇ ਬੱਚੇ ਨਾਲ ਵੀ ਜਿਵੇਂ ਜਿਵੇਂ ਰਹਿੰਦੀ ਆ, ਉਦੋਂ ਮੈਂ ਪੁੱਤ ਵੱਡਾ ਆਪਰੇਸ਼ਨ ਕਰਾਇਆ ਸੀ। ਮੇਰੀ ਹਾਲਤ ਸੀ ਵੀ ਬਚੇਗੀ ਕਿ ਨਹੀਂ ਬਚੇਗੀ। ਉਹਦੇ ਚੋਂ ਬਚੀ, ਉਦੋਂ ਫੇਰ ਬਚੀ, ਉਦੋਂ ਬਾਅਦ ਮੇਰੇ ਤੇ ਆ ਫੇਰ ਮੁਸੀਬਤਾਂ ਹੋਈ ਪੈ ਗਈ। ਹੁਣ ਤੇ ਮੈਂ ਬਿਲਕੁਲ ਇੰਨਾ ਡੁੱਲਣ ਦਿੱਤਾ ਪਿਓ ਪੁੱਤਾਂ ਨੇ। ਮੈਂ ਆਪਰੇਸ਼ਨ ਤੋਂ ਇੰਨਾ ਕਿ ਸੀ, ਮੇਰਾ ਪੁੱਤ ਮੈਨੂੰ ਸਾਂਭਦਾ ਸੀ ਆਪਰੇਸ਼ਨ। ਕਿਹਾ ਮੰਮੀ ਤੂੰ ਡੋਲਣਾ, ਅਸੀਂ ਤੇਰੇ ਕਰਕੇ ਹੀ ਆ, ਜੇ ਤੈਨੂੰ ਕੁਝ ਹੋ ਗਿਆ ਤਾਂ ਸਾਡਾ ਕੌਣ ਸਾਂਭ?
ਕੋਈ ਗੱਲ ਨਹੀਂ ਆਂਟੀ ਜੀ, ਧਿਆਨ ਰੱਖੋ, ਤੁਸੀਂ ਇਹਨਾਂ ਦੇ ਸਹਾਰਾ ਹੋ ਦੇਖੋ।
ਬਸ ਬਸ ਤੁਹਾਡੇ
ਤੁਸੀਂ ਨਹੀਂ ਹੋਗੇ ਫਿਰ ਅੰਕਲ ਦਾ ਕੌਣ ਕਰੂਗਾ ਦੇਖੋ।
ਹੈ ਹੀ ਕਿਉਂ ਜੀ ਮੈਨੂੰ।
ਕਮਾਉਣ ਵਾਲੇ ਤੁਸੀਂ ਹੋ, ਇਹਨਾਂ ਦੀ ਰੋਟੀ ਪਾਣੀ ਤੁਸੀਂ ਕਰਨਾ ਵਾ, ਸਾਰਾ ਕੁਝ ਤੁਸੀਂ ਕਰਨਾ ਵਾ।
ਇਹੀ ਗੱਲ ਪੁੱਤ ਤੁਹਾਡੇ ਨਾਲ।
ਤੁਹਾਡੇ ਕਰਕੇ ਹੀ ਉਹ ਜੀ ਰਹੇ ਨੇ।
ਫੌਜੀਆਂ ਨੇ ਵੀ ਆਹੀ ਗੱਲ ਕਹੀ, ਕਹਿੰਦਾ ਬੀਬੀ ਘਰ ਲੈ ਜਾ ਤੂੰ, ਸੇਵਾ ਕਰੀ, ਸਾਡੀ ਮਾਂ ਹੈ, ਕਦੀ ਵੀ ਯਾਦ ਕਰਨਗੇ ਅਸੀਂ ਤੇਰੇ ਉੱਤੇ ਹੀ ਕਰ।
ਤੁਹਾਨੂੰ ਦੇਖ ਦੇਖ ਕੇ ਜਿਹੜੇ ਤੁਸੀਂ ਉਹਨਾਂ ਦਾ ਸਹਾਰਾ ਬਣਨਾ ਵਾ, ਉਹਨਾਂ ਸਾਹਮਣੇ ਰੋਣਾ ਨਹੀਂ ਆਂਟੀ, ਹਿੰਮਤ ਰੱਖਣੀ ਹੈ।
ਠੀਕ ਹੈ ਪੁੱਤ, ਠੀਕ।
ਅਰਦਾਸ ਕਰਿਓ ਆਂਟੀ ਸਰਬੱਤ ਦੇ ਭਲੇ ਲਈ।
ਪੁੱਤ ਮੈਂ ਕਰੇ ਭਲਾ ਕਰ, ਤੁਹਾਨੂੰ ਤਰੱਕੀਆਂ ਚ ਲੈ ਮੇਰੇ ਬੱਚਿਆਂ ਨੂੰ ਇਹਦੋਂ ਵੀ ਗਾਂਹ ਵਧੋ, ਨੌਕਰੀਆਂ ਮਿਲਣ ਤੁਹਾਨੂੰ ਸਰਕਾਰੀ। ਮੇਰੇ ਬੱਚੇ ਮੈਨੂੰ ਯਾਦ ਕਰਦੇ ਨੇ, ਮਾਂ ਕੋਈ ਟੱਕਰੀ ਸੀ, ਪਿਓ ਟੱਕਰਿਆ ਸੀ। ਪਰਮਾਤਮਾ ਇਹਨਾਂ ਦਾ ਹੱਥ ਭਰਿਆ ਰੱਖੇ।
ਪੁੱਤ, ਮੈਂ ਜਿਵੇਂ ਤੁਹਾਡੇ ਅੱਗੇ ਗੱਲ ਕਰ ਲਈ ਨਾ, ਮੈਂ ਲੂਣ ਵੀ ਅਜੇ ਤੱਕ ਨਾ ਮੈਂ ਰਿਸ਼ਤੇਦਾਰ ਅੱਗੇ, ਨਾ ਮੈਂ ਕਿਸੇ ਆਸ ਗੁਆਂਢ, ਕਿਸੇ ਨੂੰ ਪਤਾ ਨਹੀਂ ਵੀ ਆਪਾਂ ਨੇ ਘਰ ਲੂਣ ਨਾਲ ਵੀ ਰੋਟੀ ਖਾਣੀ।
ਨਹੀਂ ਆਂਟੀ, ਨਾਲ ਆਪਾਂ ਤੁਹਾਡੇ, ਕਦੀ ਵੀ ਰਾਸ਼ਨ ਦੀ ਹੋਰ ਜ਼ਰੂਰਤ, ਜੋ ਵੀ ਤੁਹਾਨੂੰ ਲੋੜ ਪਵੇ, ਅਸੀਂ ਤੁਹਾਡੇ ਨਾਲ ਖੜੇ ਹਾਂ।
ਨਹੀਂ ਬੇਟੇ, ਮੈਨੂੰ
ਜਿਵੇਂ ਤੁਸੀਂ ਵੀ, ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਘਰ ਦੇ ਹਾਲਾਤ ਤੁਸੀਂ ਦੇਖਦੇ ਪਏ ਹੋ, ਪਲੀਜ਼ ਆ ਕੇ ਇਹਨਾਂ ਦੀ ਮਦਦ ਕਰੋ। ਦੋ ਦੋ ਮਰੀਜ਼ ਨੇ ਇਹਨਾਂ ਘਰੇ, ਵੀਰੇ ਦਾ ਇਲਾਜ ਰੁਕਿਆ ਹੋਇਆ, ਪੈਸੇ ਕਰਕੇ ਆਪਣੀ ਦਵਾਈ ਨਹੀਂ ਲੈ ਪਾ ਰਹੇ, 1000 1500 ਕਰਕੇ ਆਪਣੀ ਦਵਾਈ ਨਹੀਂ ਲੈ ਪਾ ਰਹੇ। ਤੁਸੀਂ ਹੱਥ ਜੋੜ ਕੇ ਰਿਕੁਐਸਟ ਹੈ ਇਹਨਾਂ ਦੀ, ਆ ਕੇ ਮਦਦ ਜ਼ਰੂਰ ਕਰੋ ਜੀ। ਠੀਕ ਹੈ ਆਂਟੀ, ਟੈਨਸ਼ਨ ਨਹੀਂ ਲੈਣੀ, ਤੁਸੀਂ ਧਿਆਨ ਰੱਖਿਓ।
ਠੀਕ ਹੈ।
ਇਹਨਾਂ ਦਾ ਸਹਾਰਾ ਬਣਨਾ ਵਾ, ਇਹਨਾਂ ਸਾਹਮਣੇ ਰੋਣਾ ਨਹੀਂ ਆਪਾਂ।
ਠੀਕ ਹੈ।
ਪਰਮਾਤਮਾ ਨੇ ਹਿੰਮਤ ਦਿੱਤੀ ਆ।
ਬੇਟੇ, ਮੈਂ ਸਾਰੇ ਕੋਈ ਨਹੀਂ ਪੜ੍ਹਿਆ, ਕੋਈ ਕਮਾਈ ਹੈ ਨਹੀਂ ਸੀ, ਮੈਂ ਪੜ੍ਹਾਉਣਾ ਕਿੱਥੋਂ ਸੀ? ਜਿੱਥੇ ਕੋਈ ਕਹਿਣਾ ਸਾਗ ਸਾਗ ਚਾਲਾ, ਉਹ ਵੀ ਕਰਾਉਂਦੀ। ਆਪਣੀ ਵਾਹ ਨਹੀਂ ਪੁੱਤ ਮੈਂ ਛੱਡੀ। ਮੈਂ ਕਹਿੰਦਾ ਮੇਰਾ ਇਹਨਾਂ ਤੋਂ ਬਿਨਾਂ ਕੁਝ ਨਹੀਂ ਹੈਗਾ, ਇਹਨਾਂ ਨਾਲ ਹੀ ਮੈਨੂੰ ਸਾਰਾ ਕੁਝ। ਮੇਰੇ ਹੱਥ ਜੋੜ ਕੇ ਇਹ ਬੇਨਤੀ ਹੈ।
ਨਹੀਂ ਨਹੀਂ ਵੀਰੇ, ਧੰਨਵਾਦ ਜੀ, ਧਿਆਨ ਰੱਖਿਓ।
ਨਹੀਂ ਪੁੱਤ, ਮੈਨੂੰ ਜ਼ਰੂਰ ਤੁਸੀਂ ਗੇੜਾ ਵੀ ਮਾਰਨਾ।
ਹਾਂਜੀ ਹਾਂਜੀ, ਜ਼ਰੂਰ ਆਪਾਂ ਮਿਲਣ ਦੁਬਾਰਾ ਆਵਾਂਗੇ।
ਪੁੱਤ, ਇੱਕ ਗੇੜਾ ਨਹੀਂ ਮੇਰੇ ਕੋਲ ਹੁੰਦੇ ਰਿਹਾ ਕਰਨਾ ਪੁੱਤ।
ਹਾਂਜੀ ਹਾਂਜੀ।
ਉਹਦੇ ਕੜੇ ਮਾਂ ਦਾ ਹੌਸਲਾ ਜਾਂ ਕੋਈ ਕਹਿ ਦੇਣਾ, ਆਹ ਕਮਰਾ ਮੇਰਾ ਦਿਲ ਹੈ ਘਟ ਜਾਂਦਾ ਨਾ, ਬਸ ਮੈਂ ਉੱਤੇ ਹੀ ਪੈ ਜਾਂਦੀ। ਆਏ ਅੱਜ ਮੇਰਾ ਬੱਚਾ ਮੈਨੂੰ ਕਿਤੇ ਕੋਈ ਕਿਉਂ ਨਾਲ ਕਹਿ ਰਿਹਾ ਕੋਲ ਜਾਂ ਕੋਈ, ਫਿਰ ਮੇਰਾ ਦਿਲ ਉਹ ਤੇ ਸਹਾਰਾ ਤੇ ਮੈਨੂੰ ਹੈ ਨਾ, ਮਰੀ ਨੂੰ ਤੇ ਦਾਗ ਹੀ ਨਹੀਂ ਲਾਉਣਾ ਸਾਨੂੰ।
ਨਹੀਂ ਨਹੀਂ ਆਂਟੀ।
ਬੱਚਾ ਇੱਕ ਭਾਵੇਂ ਧੀਆਂ ਹੋਣ, ਫਿਰ ਵੀ ਪੁੱਤ ਪੁੱਤਾਂ ਦਾ ਪੁੱਤਾਂ ਦਾ ਹੀ ਹੁੰਦਾ ਹੈ। ਹੁਣ ਮੈਨੂੰ ਇੰਨਾ ਹੌਸਲਾ ਕਿ ਮੇਰੇ ਪੁੱਤ ਮੇਰੀ ਬਲਾਵਾਂ ਕੱਢ ਗਈਆਂ ਬਰੋਬਰ ਦੀ। ਕੱਲ੍ਹ ਨੂੰ ਕੋਈ ਦੁੱਖ ਹੋਵੇ ਸੁੱਖ, ਮੈਂ ਤੁਹਾਨੂੰ ਕਹਿ ਤਾਂ ਸਕਦੀ, ਆਓ ਪੁੱਤ। ਅੱਗੇ ਮੈਂ ਕਿਹਨੂੰ ਕਹਿਣਾ ਸੀ ਪੁੱਤ, ਕਿਸੇ ਨੂੰ ਨਹੀਂ, ਅੰਦਰ ਅੰਦਰ ਆਪਣੇ ਕਰੀ ਜਾਂਦੀ ਸੱਜੇ ਕੋ।
ਉਹ ਆਂਟੀ ਨੂੰ ਦੱਸ ਦੇ।
ਚਲੋ ਠੀਕ ਹੈ ਆਂਟੀ, ਧਿਆਨ ਰੱਖਿਓ।
ਠੀਕ ਹੈ ਪੁੱਤ।
ਧਿਆਨ ਰੱਖਿਓ ਅੰਕਲ, ਹਿੰਮਤ ਨਹੀਂ ਹਾਰਨੀ, ਠੀਕ ਹੋ ਜਾਓਗੇ ਤੁਸੀਂ। ਠੀਕ ਹੈ ਆਂਟੀ ਜੀ।
ਠੀਕ ਹੈ ਬੱਚੇ। ਮੈਂ ਦਿਲ ਭਰ ਗਿਆ, ਮੈਂ ਕੰਮ ਕਰ ਲੱਗੀ, ਨਹੀਂ ਤੇ ਮੈਂ ਕਿਸੇ ਕੋਲ ਨਹੀਂ, ਮੈਂ ਲੇਬਰ ਦਾ ਕੰਮ ਕਰਦੀ।
ਆ ਰਹੀ ਆ।
ਹੁਣ ਮੈਂ ਆਪਣਾ ਹੌਸਲਾ ਵਧਾ ਲਿਆ।
ਬਾਕੀ ਇਸ ਵੀਡੀਓ ਨੂੰ ਲਾਈਕ ਕਰਨਾ ਵੀ ਇੱਕ ਬਹੁਤ ਵੱਡੀ ਸੇਵਾ ਹੈ। ਇਸ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਸ ਪਰਿਵਾਰ ਦੀ ਮਦਦ ਹੋ ਸਕੇ।